ਚਾਚੇ ਫਿਰ ਉਹ ਬਹਿ ਜਾ, ਮੈਂ ਫੜ ਕੇ ਉਹ ਨਹੀਂ, ਇਹਦੇ ਮੰਜੇ 'ਤੇ ਚੜ ਕੇ ਤਾਂ ਬਹਿਣਾ ਬਸ।
ਉਹ ਮੈਂ ਨਹੀਂ ਮਿਲਤਾ ਨਹੀਂ ਚਲਾਉਣੀ ਆ ਮੈਂ। ਮੈਂ ਨਹੀਂ
ਰਹਿਣ ਦੇ ਬਾਈ, ਬਾਬੇ, ਹਾਂ, ਇੱਥੇ ਕੰਮ ਨਾ ਖੜਾ ਦੀਂ, ਸੀਜ਼ਨ ਦਾ ਟਾਈਮ ਆ।
ਨਹੀਂ ਜਿਹੜਾ ਮੇਰੀ ਜ਼ਿੰਮੇਵਾਰੀ ਆ।
ਓ ਮੇਰੀ ਗੱਲ ਸੁਣ ਲੈ, ਹਾਂ, ਕਰਨਾ ਬੈਠ ਜੀ ਤੇ। ਤੈਨੂੰ ਮੈਂ ਹੁਣ ਦੱਸਦਾ।
ਰੇਹੜੀ ਵਾਲਾ ਮੋਟਰਸਾਈਕਲ ਕਹਿੰਦਾ ਮੈਂ ਛੱਡ ਆਊਂਗਾ। ਭਾਈ ਬੰਨ੍ਹਤੇ ਨੌ ਪੈਪ। ਸਾਨੂੰ ਐ ਰੋਜ਼ ਦਾ ਹੀ ਕੰਮ ਆ।
ਹਾਂ।
ਇੱਥੇ ਤੇ ਆਹ ਮੋੜ ਮੋੜਿਆ, ਜਦੋਂ ਉਹ ਮੋੜ ਮੋੜਿਆ ਉੱਥੇ ਇਹਦੇ ਵਾਲਾ, ਚੌਕੀਦਾਰ ਵਾਲਾ, ਪੈਪ ਆਏਂ ਹੋ ਗਏ, ਰਾਹ ਰੋਕ ਲਿਆ ਉਹਨਾਂ ਨੇ।
ਟੈਂਪੂ ਲੱਦੇ ਮੇਰਾ।
ਉਹ ਮੈਂ ਕਿਹਾ ਬਾਈ ਇੱਥੇ ਨਾ ਆਵੇ, ਮੈਂ ਘਰੇ ਰੱਖ ਲੂੰਗਾ ਇਹਨਾਂ ਨੂੰ, ਇਹਨੇ ਖਬਰ ਕਿੱਥੇ ਖਹਿੜਾ ਛੁੱਟਣਾ ਇਹਨਾਂ ਦਾ।
ਫੇਰ?
ਆਏ ਘੁਮਾਇਆ ਪਿੰਡ ਨੂੰ ਘਰਾਂ ਦਾ ਹਾਲੇ।
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਹੀਰਾ 855 ਦੇ। ਬਾਕੀ ਬਾਈ ਕਿੰਨੇ ਦਿਨ ਦਾ ਘੁਲਿਆ ਫਿਰਦਾ ਬੱਦਲ, ਅੱਜ ਆ ਗਿਆ। ਇੱਕੋ ਲਖ਼ਤ ਕਾਲਾ ਹੀ ਕਾਲਾ ਹੋ ਗਿਆ ਮੌਸਮ ਸਾਰੇ ਪਾਸੇ। ਤੇ ਆਪਾਂ ਵੀ ਮੱਕੀ ਵੱਢਣ ਆਏ ਤੇ ਮੱਕੀ ਵੱਢ ਕੇ। ਹਨੇਰੀ ਦੇਖੋ ਕਿਹੜੇ ਹਿਸਾਬ ਨਾਲ ਆ ਗਈ, ਕਾਲਾ ਹੀ ਕਾਲਾ ਹੋ ਗਿਆ ਸਾਰੇ ਪਾਸੇ ਮੌਸਮ। ਕੂਲਰਾਂ 'ਚ ਬਾਈ ਆਹ ਡਰ ਲੱਗਦਾ, ਜਿੱਕਣ ਆਪਾਂ ਐਂ ਲੰਘਦੇ ਵੀ ਆ, ਟੁੱਟ ਕੇ ਗਿਰ ਜਾਂਦੇ ਆ ਕੂਲਰ। ਹਨੇਰੀ ਨੂਰੀ 'ਚ ਬਹੁਤ ਬਚਾਅ ਰੱਖਣਾ ਪੈਂਦਾ ਭਾਈ, ਜਿੱਕਣਾ ਨਾਲ ਹੈ ਨਾ। ਬਾਕੀ ਇੱਧਰ ਦੇਖੋ, ਉਹ ਹਿਸਾਬ ਨਾਲ ਕਿਹੜੇ ਹਿਸਾਬ ਨਾਲ ਚੱਲਦੀ ਆ। ਮਿੱਟੀਓ ਮਿੱਟੀ ਚੜ੍ਹਾਤੀ ਉੱਪਰ। ਸਾਰੇ ਪਾਸੇ ਬਾਈ ਪਰ ਵੀ ਅੱਜ ਮਿੱਟੀ ਮੁੱਟੀ ਪਾਈ ਵੀ ਸੀ ਜਿਹੜੀ, ਸੁਹਾਗਾ ਮਾਰ ਕੇ ਜੱਗੇ ਨਾਲ ਹੀ, ਦਲਵੀਰ ਨਾਲ ਹੀ, ਹੱਜਵੀਰ ਨਾਲ ਹੀ, ਸਾਰਿਆਂ ਨੇ ਇਹਨਾਂ ਨੇ ਉਹ ਕਰਤਾ ਆਪਣਾ, ਪਾਣੀ ਛਿੜਕਤਾ ਭਰ ਭਰ ਕੇ ਟਰਾਲੇ 'ਚ। ਪਹੀ ਵੀ ਵਧੀਆ ਬਣ ਗਈ ਆਪਣੀ। ਬਾਕੀ ਰੋੜੇ ਹੈਗੇ ਆ ਅਜੇ ਵੀ ਵਿੱਚ, ਤੇ ਆਹ ਦੇਖੋ ਸਾਈਡ ਤੇ ਲੱਗੇ। ਨਹੀਂ ਤਾਂ ਆਪਣਾ ਹੀਰਾ ਭਜਾਉਣ ਨੂੰ ਐਨ ਵਧੀਆ ਵੜ ਜਾਣੀ। ਹੁਣ ਉਹ ਦੇਖੋ, ਉੱਤੇ ਚੜਾ ਜਿਹਾ ਇਹ ਲੀਕ ਹੁੰਦਾ ਪਾਣੀ ਉਰੇ ਸਰਕਾਰੀ ਟੂਟੀ ਵਾਲਾ, ਉਹ ਡਰ ਲੱਗਦਾ। ਫਿਰ ਰੁਕਦਾ ਵੀ ਨਹੀਂ ਹੈਗਾ ਉਰੇ ਆ ਕੇ, ਸਿਰੇ ਪਰੇ ਰੁਕਦਾ ਪਿੰਡ ਕੋਲ ਜਾ ਕੇ। ਬਾਕੀ ਹੁਣ 16 ਤਰੀਕ ਨੂੰ ਵੀ ਖੇਡ ਆ ਬਾਈ ਆਪਣਾ। ਬੁੱਢੀਪੁਰ ਪਿੰਡ ਆ ਬਾਈ, ਫਤਿਹਗੜ੍ਹ ਜ਼ਿਲ੍ਹਾ ਪੈਂਦਾ। ਤੇ ਵੀਰ ਨੇ ਪ੍ਰਬੰਧ ਕਰਿਆ। ਤੇ ਉੱਥੇ ਵੀ ਲੈ ਕੇ ਜਾਣਾ ਆਪਾਂ ਨੇ 16 ਤਰੀਕ ਨੂੰ। ਖੇਡ ਵੀ ਜਾਣਾ ਹੈ ਆਪਾਂ ਨੇ। ਬਾਕੀ ਤਿਆਰੀ ਵੀ ਪੂਰੀ ਚੱਲ ਰਹੀ ਆ ਉਹਦੀ। ਤੇ ਆਹ ਦੇਖੋ ਬਾਈ, ਛਿੱਟੀਆਂ ਵੀ ਤੋੜਤੀਆਂ ਇੱਧਰ ਹਨੇਰੀ ਨੇ। ਆਹ ਬੂਟੇ ਲੰਬੇ ਪਾਤੇ ਸਾਰੇ। ਜਿਹਦੇ 'ਤੇ ਪੱਤਾ ਜ਼ਿਆਦਾ ਹੁੰਦਾ ਨਾ, ਉਹ ਛਿੱਟੀ ਟੁੱਟ ਜਾਂਦੀ ਹੈ ਵਜਨ ਨਾਲ। ਵਿੱਚ ਵਿੱਚ ਛਿੱਟੀਆਂ ਖਾਸੀਆਂ ਟੁੱਟ ਗਈਆਂ, ਇੱਕ ਉਹ ਟੁੱਟੀ ਪਈ ਆ, ਇੱਕ ਉਹ ਟੁੱਟ ਗਈ।
ਹਨੇਰੀ ਆਉਂਦੀ ਸਾਰੇ ਨੁਕਸਾਨ ਸ਼ੁਰੂ ਹੋ ਜਾਂਦਾ ਆਪਣੇ ਤਾਂ ਉਰੇ ਬੂਟੇ ਬਾਟਿਆਂ ਦੇ। ਇੱਕ ਉਹ ਛਿੜੀ ਟੁੱਟ ਗਈ ਗੱਭੇ ਤੇ, ਇੱਕ ਉਹ ਟੁੱਟ ਗਈ, ਇੱਕ ਉਹ, 15-20 ਛਿੜੀਆਂ ਟੁੱਟ ਗਈਆਂ ਇੱਥੇ ਇੱਥੇ। ਬਾਕੀ ਹੁਣ ਆਪਣੇ ਵੀ ਗੇੜਾ ਮਾਰਦੇ, ਆਪਣੇ ਪੱਤਾ ਘੱਟ, ਆਪਣੇ ਥੋੜ੍ਹੀਆਂ ਜਿਹੀਆਂ ਪਛੇਤੀਆਂ ਲੱਗਣ ਕਰਕੇ ਪੱਤਾ ਭਾਰਾ ਨਹੀਂ ਹੋਇਆ। ਉਹ ਵਜਨ ਕਰਕੇ ਲੱਫਦੀ ਆ, ਲੱਫ ਕੇ ਫਿਰ ਟੁੱਟ ਜਾਂਦੀ ਆ। ਅੱਜ ਮੀਂਹ ਮੂੰਹ ਦਾ ਦੇਖਦੇ ਆ, ਹੁਣ ਮੀਂਹ ਦਾ ਤਾਂ ਔਖਾ ਲੱਗਦਾ, ਕਿਉਂਕਿ ਜਿਹੜੇ ਹਿਸਾਬ ਨਾਲ ਹਨੇਰੀ ਆ ਨੇ ਬੱਦਲ ਚੱਕ ਲੈ ਜਾਣਾ ਸਾਰਾ ਨਾਲੇ। ਤੇ ਬਾਕੀ ਬਾਈ ਹੁਣ ਚੱਲਦੇ ਆ ਘਰ ਨੂੰ, ਜੇ ਮੌਸਮ ਠੀਕ ਜਿਹਾ ਹੋਊਗਾ ਫਿਰ ਹੀਰੇ ਨੂੰ ਵੀ ਅੱਜ ਗੇੜਾ ਦੇਣਾ, ਕੱਲ ਰੈਸਟ ਪੁੱਤ। ਹਾਂ, ਬਚ ਕੇ। ਬਾਕੀ ਬਾਈ ਟਰੈਕਟਰ ਨੂੰ ਸਟੀਅਰਿੰਗ ਸਟੂਰਿੰਗ ਪਾਇਆ ਹੋਇਆ ਤਾਂ ਆਪਾਂ ਨੇ ਹੁਣ, ਐਨ ਪੂਰਾ ਸਿਰਾ ਕੰਮ ਹੋ ਜਾਂਦਾ। ਆਹ ਦੇਖੋ ਜਿਹੜਾ ਲਾਈਟ ਵੀ ਬਾਲਦੇ ਆ ਨਾ, ਦੇਖੋ ਕਿੰਨਾ ਸੋਹਣਾ ਲੱਗਦਾ। ਲਾਈਟਿੰਗ ਐਂ ਲੱਗਦਾ ਵੀ ਇਹਦੇ ਵਿੱਚ ਲੱਗੀ ਵੀ ਆ, ਉੱਪਰ ਤੋਂ ਸਾਰੀ ਲਾਈਟ ਇਹਦੇ ਵਿੱਚ ਪੈਂਦੀ ਆ ਉਰੇ। ਬਹੁਤ ਸੋਹਣਾ ਲੱਗਦਾ ਟਰੈਕਟਰ ਰਾਤ ਨੂੰ। ਤੇ ਬਾਕੀ ਹੁਣ ਪਿਛਲੀਆਂ ਲਾਈਟਾਂ ਰਹਿ ਗਈਆਂ ਪਿੱਛੇ, ਆਪਾਂ ਨੇ ਫਿੱਟ ਕਰਨੀ, ਉਹ ਮਗਰਾੜ ਵਾਲੀ ਖਰਾਬ ਹੋਈ ਵੀ ਆ, ਤੇ ਉਹ ਕਰਨੀ ਆਪਾਂ ਨੇ। ਟੇਪ ਟੂਪ ਵੀ ਤਾਰਤੀ ਤੇ ਮਗਰਾੜਾਂ ਪਰ, ਤੇ ਇਹ ਵੀ ਕਰਾ ਕੇ ਲਿਆਉਣੀ ਆਪਾਂ ਨੇ ਸਮੋਕ ਵਾਲੀ ਹੁਣ ਦੋਨੇ ਸਾਈਡ। ਬਾਕੀ ਇਹਨੂੰ ਤਾਂ ਰਬਿੰਗ ਕਰਾਤੀ ਸ਼ੋਅ ਨੂੰ, ਤੇ ਇਹਨੂੰ ਰਬਿੰਗ ਕਰਾਉਣੀ ਆ। ਕੱਲ ਗਏ ਵੇ ਤੇ ਆਪਾਂ ਗੱਗੇ ਵੀਰ ਨਾਲ ਤੇ ਦਿਲਪ੍ਰੀਤ ਭਾਜੀ ਨਾਲ, ਹਰਸ਼ ਵੀਰ ਨਾਲ ਹੀ ਅਸੀਂ ਗਏ ਵੇ ਤੇ ਕੱਲ ਪਾਲਸ ਲੈ ਕੇ ਆਏ ਟਰੈਕਟਰ ਵਾਲੀ, ਜਿਹੜੀ ਉਹ ਮਾਰਦੇ ਹੁੰਦੇ ਆ ਪਾਲਸ। ਬਹੁਤ ਸੋਹਣੀ ਪਾਲਸ ਆ। ਬਾਕੀ ਉਹਦਾ ਰਿਜ਼ਲਟ ਦੇਖਦੇ ਆ ਆਪਾਂ ਹੁਣ, ਕਿਸੇ ਦਿਨ ਧੋ ਕੇ ਆਪਾਂ ਫਿਰ ਮਾਰਾਂਗੇ ਪਾਲਸ ਇਹਦੇ ਪਰ, ਫੇਰ ਚਮਕਾਉਂਦੇ ਆ ਟਰੈਕਟਰ। ਭਰ ਗਿਆ ਅੱਖਾਂ। ਤੇ ਫਿਰ ਪਾਲਸ ਪੂਲਸ ਮਾਰ ਕੇ ਰਿਜ਼ਲਟ ਵੀ ਦੱਸਾਂਗੇ ਪਾਲਸ ਦਾ। ਹਜੇ ਆਪਣੇ ਸੈਲਰ ਕਰਕੇ ਕੰਮ ਚੱਲਦਾ, ਉਹਦੇ ਕਰਕੇ ਫਿਰ ਟਰੈਕਟਰ ਉੱਦਾਂ ਧੋਤਾ ਤਾ ਮੈਂ ਰਾਤ ਵੀ, ਮਿੱਟੀ ਚੜ੍ਹਦੀ ਬਹੁਤ। ਤੇ ਫਿਰ ਆਪਾਂ ਪਾਲਸ ਮਾਰ ਕੇ ਫਿਰ ਲਾਵਾਂਗੇ ਇਹਨੂੰ ਅੰਦਰ। ਹੁਣ ਤਾਂ ਬਾਈ ਸੈਲਰ 'ਚ ਲਾ ਦੇਣਾ ਆਪਾਂ ਨੇ ਸ਼ੈੱਡ 'ਚ, ਤੇ ਸ਼ੈੱਡ ਆਪਣਾ ਹੋ ਗਿਆ ਕੰਪਲੀਟ। ਤੇ ਆਪਾਂ ਹੁਣ ਕੰਪਲੀਟ ਕਰਕੇ ਪੂਰਾ ਫਿਰ ਬਲੌਗ ਪਾਵਾਂਗੇ। ਉੱਥੇ ਵੀ ਕੰਮ ਚੱਲਦਾ, ਉਹਦੇ ਕਰਕੇ ਹੁਣ ਟਰੈਕਟਰ ਪਰ ਸਕੰਜਾ ਜਿਹਾ ਪਾਇਆ ਹੋਇਆ ਤਾ, ਰੇਤਾ ਜਿਹਾ ਢੋਂਦੇ ਤੇ, ਤੇ ਟਰੈਕਟਰ ਲਿਆਇਆ ਕੱਖਾਂ ਨੂੰ ਰੇਹੜੀ ਪਾ ਕੇ। ਉਹ ਬਹੁਤ ਦਾ ਟਾਈਮ ਬਹੁਤ ਲੈਂਦਾ ਹੈ ਆਉਣ ਨੂੰ, ਫਿਰ ਬੱਦਲ ਜਿਹਾ ਦਿਖਦਾ ਤਾ ਚੜ੍ਹਦਾ, ਮੈਂ ਤਾਂ ਕਰਕੇ ਆ ਗਿਆ। ਕੱਖ ਪਹਿਲਾਂ ਹੀ ਵੱਢ ਤੇ ਤੇ ਮੈਂ। ਬਾਕੀ ਇੱਧਰ ਆ ਦੇਖੋ, ਪਾਈਪ ਲਾਈਨਾਂ ਹੀ ਹੋਈਆਂ ਪਈਆਂ ਸਾਰੇ ਪਾਸੇ ਹੁਣ। ਬਾਕੀ ਬਾਈ ਚੱਲਦੇ ਆ ਘਰ ਨੂੰ, ਤੁਹਾਨੂੰ ਮਿਲਾਉਂਦੇ ਆ ਹੀਰੇ ਨਾਲ। ਮਲਕੀਤ ਚਾਚਾ ਵੀ ਜਾਂਦਾ, ਉਹ ਪਾਣੀ ਲਾ ਕੇ ਆਇਆ, ਲਾਈਟ ਭੱਜ ਗਈ। ਬਾਕੀ ਆਪਣੇ ਸੀੜੀਆਂ ਠੀਕ ਆ ਜੇ ਫਿਲਹਾਲ। ਉਹ ਬੂਟਿਆਂ ਦਾ ਖਤਰਾ ਜ਼ਿਆਦਾ ਆਪਾਂ ਨੂੰ, ਉਹ ਭਾਰੇ ਆ, ਉਹਨਾਂ ਨੇ ਗਿਰਨ ਦਾ ਡਰ ਆ। ਆਹ ਸੀੜੀਆਂ ਦਾ ਤਾਂ ਆਪਣੇ ਪੱਤਾ ਘੱਟੇ ਆ, ਇਹ ਤਾਂ ਨਹੀਂ ਕਰਦੇ। ਤੇ ਪਾਣੀ ਵੀ ਆਪਾਂ ਨੇ ਲਾਇਆ ਵਾ ਤੈਨੂੰ 5-7 ਦਿਨ।
ਬਾਕੀ ਗੰਨੇ ਦਾ ਜੰਮ ਜੁੰਮ ਬਹੁਤ ਸੋਹਣਾ, ਆਪਾਂ ਨੇ ਰੇਹ ਪਾ ਕੇ ਪਾਣੀ ਲਾ ਦਿੱਤਾ ਸਾਰੇ ਨੂੰ, ਉੱਧਰ ਵੀ ਲਾ ਦਿੱਤਾ। ਉੱਥੇ ਡਰ ਆ ਹੁਣ ਬੂਟੇ ਟੁੱਟਣ ਦਾ, ਇਹੋ ਜਿਹਾ ਡਰ ਲੱਗਦਾ। ਆਹ ਨੁਕਸਾਨ ਮਾਰਦਾ ਬੂਟਿਆਂ ਨੂੰ ਜ਼ਿਆਦਾ ਬਾਈ। ਲਓ ਬਾਈ, ਮੀਂਹ ਵੀ ਪੈ ਲਿਆ ਆਪਣਾ ਤੇ ਹੁਣ ਠੰਡਾ ਮੌਸਮ ਹੋ ਗਿਆ। ਉੱਧਰ ਪੀਂਘ ਚੜ੍ਹ ਰਹੀ, ਬਹੁਤ ਸਾਲਾਂ ਬਾਅਦ ਦੇਖਣ ਲੱਗੇ ਸਤਰੰਗੀ ਪੀਂਘ। ਤੇ ਸੂਰਜ ਵੀ ਨਿਕਲ ਗਿਆ, ਮੀਂਹ ਵੀ ਖਾਸਾ ਪੈ ਗਿਆ, ਰੌਣੀ ਹੋ ਗਈ ਖੇਤ। ਬਾਕੀ ਹੁਣ ਚੱਲਦੇ ਆ ਹੀਰੇ ਨੂੰ ਲੈ ਕੇ ਉੱਧਰ ਨੂੰ, ਚਾਚੇ ਨਾਲ ਵੱਲ ਨੂੰ ਘੁੰਮ ਕੇ ਆਉਂਦੇ ਆ। ਇਹ ਵੀ ਘਰੋਂ ਤੰਗ ਕਰਨ ਲੱਗਿਆ ਵਾ ਤਾਂ ਹੁਣ ਗੇੜਾ ਦੇ ਆਉਂਦੇ ਆ ਤੋਰ ਕੇ ਬਈ। ਤਾਂ ਨਹੀਂ ਦੇ ਗੇੜਾ ਦਿੰਦੇ, ਇਹ ਤਾਂ ਤੰਗ ਬਹੁਤ ਕਰਦਾ, ਲੱਤਾਂ ਬਾਹਾਂ ਬਹੁਤ ਚਲਾਉਂਦਾ ਫਿਰ। ਬਾਕੀ ਤੁਸੀਂ ਦੇਖਿਆ ਹੀ ਆ, ਜਿਕਣਾ ਖੇਡ ਪਰ ਲੈ ਕੇ ਜਾਂਦੇ ਆ, ਉਹ ਕੰਮ ਕਰਦਾ ਹੁੰਦਾ ਇਹ। ਹੁਣ ਤੋਰ ਕੇ ਆਪਣੀ ਪਹੀ ਨੂੰ ਗੇੜਾ ਦੇ ਕੇ ਆਉਂਦੇ ਆ। ਸਤਿ ਸ਼੍ਰੀ ਅਕਾਲ ਬਾਈ।
ਉਹ ਲੈ ਜਾ ਇਹਨੂੰ ਘਰ ਨੂੰ, ਕਿਆ ਗਾਹ ਪਾਇਆ ਤੈਂ?
ਉਹ ਗਾਹ ਨਹੀਂ ਪਾਇਆ ਮੈਂ ਚਾਚੇ, ਫਿਰ ਉਹ ਬਹਿ ਜਾ, ਮੈਂ ਫੜ ਕੇ ਖੜਾ।
ਉਹ ਮੈਂ ਨਹੀਂ, ਲੱਤਾਂ ਨਹੀਂ ਤੜਾਉਣੀਆਂ ਮੈਂ।
ਉਹ ਨਹੀਂ, ਇਹਦੇ ਮਿੰਜੇ 'ਤੇ ਚੜ ਕੇ ਤਾਂ ਬਹਿਣਾ ਬਸ।
ਮੈਂ ਰਹਿਣ ਦੇ ਬਾਈ, ਬਾਬੇ, ਹਾਂ, ਇੱਥੇ ਕੰਮ ਨਾ ਖੜਾ ਦੀਂ, ਸੀਜ਼ਨ ਦਾ ਟਾਈਮ ਆ।
ਓਏ, ਅਸੀਂ ਕਿਹੜੇ, ਮੇਰੀ ਗੱਲ ਸੁਣ, ਤੇਰੇ ਸੱਟ ਲੱਗਣੀ, ਇਹਦੇ ਵੀ ਤਾਂ ਲੱਗਣੀ, ਮੈਂ ਇਹਦੇ ਸੱਟ ਮਰਾ।
ਓ ਯਾਰ ਆਚੇ, ਓ ਆਚੇ।
ਇਹਦਾ ਕੁਝ ਨਹੀਂ ਵਿਗੜਨਾ।
ਓ ਆਚੇ।
ਨਹੀਂ ਆਉਣਾ।
ਆ ਫੜ ਕੈਮਰਾ, ਮੈਂ ਬਹਿਣਾ।
ਬੈਠ ਆ।
ਦੱਸ ਹੁਣ ਬਹਿਣਾ?
ਮੈਂ ਜੂ ਥੋੜੀ ਬਣਾਉਣਾ।
ਲੱਗ ਗਿਆ ਹੁਣ।
ਜੂ ਥੋੜੀ ਬਣਾਉਣਾ।
ਦੱਸ।
ਉਹਨੂੰ ਪਰਾਂ ਕਰ ਲਾ ਉੱਥੇ।
ਬਹਿਣਾ?
ਯਾਰ ਤੂੰ ਲੈ ਪੁੱਛ ਲੈ, ਹੀਰੇ ਬਹਿਣਾ, ਬਿਠਾਉਣਾ ਏ?
ਜੇ ਉਹ ਤੱਕ ਵੀ ਚਲੇਗਾ, ਕਹਿ ਦੀਂ ਮੈਨੂੰ। ਨਾ, ਨਾ, ਬੋਲਦਾ ਨਾ, ਨਾ।
ਹੈਂ? ਬਿਠਾਉਣਾ ਏ?
ਕਹਿੰਦਾ ਹਾਂ। ਉਧਰ।
ਉਧਰ ਕਰ ਲਾ ਬਾਈ, ਦੰਦੀ ਵੱਢਦਾ ਹੈ ਜਾ।
ਨਹੀਂ ਕੁਛ ਕਹਿੰਦਾ। ਉਹ ਨਹੀਂ ਕਹਿੰਦਾ ਯਾਰ।
ਤੇਰੇ ਕਹਿੰਦੇ ਕੋਲ ਤਾਂ ਦੰਦੀ ਵੱਢਣ ਤੇ ਕਹੇ ਤਾਂ ਦੰਦੀ ਵੱਢਦੇ ਨੂੰ ਵੱਢਦੇ ਨਹੀਂ।
ਝੱਗ ਪਤਾ ਕਿੰਨੀ ਮਹਿੰਗੀ ਪੈਂਦੀ? ਉਹ ਝੱਗ
ਜਦ ਤੇਰੇ ਕਹਿੰਦੇ ਹਾਂ ਨਾ ਕਰਦਾ, ਫਿਰ ਦੰਦੀ ਵੀ ਤਾਂ ਵੱਢੇ ਸਕਦਾ।
ਖੜਾ ਲਾ, ਪਰਾਂ ਖੜਾ ਲੈਣਾ।
ਕਿੰਨਾ ਡਰਦਾ। ਲੈ ਜਾ, ਲੈ ਜਾ ਉੱਤੇ।
ਤੇਰਾ ਕੀ ਆਈ ਸਾਲਾ ਕੰਮ ਦਾ ਟਾਈਮ।
ਲਓ ਪਿੱਛੇ ਮੈਂ ਬਹਿਣਾ।
ਨਾ, ਨਾ, ਨਾ। ਤਾਂ ਲਾਗ ਲੰਘ ਜਾਣਾ।
ਇਹਦਾ ਘੋੜੇ ਦਾ ਮੈਂ ਜੂ ਨਹੀਂ ਬਣਾ।
ਦੇਖ ਲੈ।
ਕਹਿੰਦਾ ਪਰ ਆ ਨਹੀਂ।
ਜੂ ਨਹੀਂ ਬਣਨਾ ਤਾਂ ਬੀ ਬਣਨਾ। ਬੀ ਬਣਨੀ ਸੀ ਤੂੰ।
ਬੀ ਬਣ ਕੇ ਆਏ ਆ, ਭਰੀ ਆ ਜਾਏਗਾ ਨਹੀਂ ਦਬੱਲੇ ਨੂੰ ਰੱਖ ਕੇ।
ਨਾ ਗਿਰੇ ਨਾ।
ਕੱਖਾਂ ਦੀ ਵੰਡ ਲੈ ਆਪਣੀ ਰੱਖ ਕੇ।
ਉਹ ਮੈਂ ਨਹੀਂ ਬਹਿਣਾ, ਸੁੱਕ ਪੱਕਾ।
ਮੈਂ ਛੱਡਣਾ ਥੋੜੀ ਆ। ਕਿਆ ਕਰਨਾ? ਐਂ ਖੜ ਜਾ ਬਸ। ਫੋਟੋ ਖਿੱਚੀਏ ਦੋ।
ਰਹਿਣ ਦੇ ਯਾਰ, ਤੂੰ ਰਹਿਣ ਦੇ।
ਉਹ ਸੱਟ ਵੱਜੂਗੀ।
ਆ ਦੇਖੋ ਲੈ, ਤੂੰ ਨਹੀਂ, ਤੇਰੇ ਚ ਨਹੀਂ ਦਮ, ਚਾਚੇ ਤਾਂ ਹੈਗਾ।
ਬਾਈ ਰਹਿਣ ਦੇ, ਰਹਿਣ ਦੇ, ਆਦੇ ਬੰਨੇ ਹੱਥ ਤੇਰੇ ਮੂਹਰੇ।
ਤੁਹਾਡੇ ਨਾਲ ਤਾਂ ਗੁਰਿੰਦਰ।
ਦੋ ਦਿਨ ਤਾਂ ਲੈ ਕੇ ਲਿਜਾ ਕੇ ਮੁੜ ਕੇ ਮੈਨੂੰ ਕੰਮ ਛੇੜ ਦੇਣਾ।
ਪਹਿਲਾਂ ਚਾਰੇ ਲੱਤਾਂ ਬੰਨ੍ਹ ਦੇ, ਮੈਂ ਫੜ ਜੂਗਾ ਫੜ ਕੇ।
ਉਹ ਨਹੀਂ, ਨਹੀਂ।
ਕੋਈ ਪਤਾ ਨਹੀਂ, ਹਟ ਜਾ।
ਓ ਯਾਰ, ਇਹ ਕਿਹੜਾ ਹੁਣ ਗਰਮ ਹੋਇਆ, ਠੰਡਾ ਖੜਾ ਯਾਰ।
ਕੋਈ ਪਤਾ ਨਹੀਂ।
ਤੇ ਖੜ ਜਾ ਕੋਲ ਮਰ ਜਾ, ਵੀਡੀਓ ਫੋਟੋ ਖਿੱਚ।
ਰੱਖਣਾ।
ਚਾਚੇ ਹੱਦ ਹੋ ਗਈ, ਬਹਿ ਤਾਂ ਸਹੀ, ਇੱਥੇ ਮਿੰਜੇ ਵਿੱਚ।
ਮੈਂ ਦੂਰ ਕਰ ਇਹਨੂੰ।
ਬੈਠਣਾ ਨਹੀਂ ਮੈਂ।
ਪਹਿਲਾਂ ਦੂਰ ਕਰ ਇਹਨੂੰ, ਦੂਰ ਕਰ ਘੋੜੇ ਨੂੰ।
ਮੈਂ ਦੂਰ ਤਾਂ ਕਰਨਾ, ਚਾਚੇ ਨੂੰ ਬਿਠਾ।
ਚਾਚਾ
ਮੈਂ ਫੜ ਕੇ ਰੱਖੂੰ, ਜੇ ਮੈਂ ਘੋੜਾ ਛੱਡਿਆ ਤਾਂ ਕਹਿ ਦੀ।
ਉੱਪਰ ਨਹੀਂ ਬਹਿਣਾ ਚਾਚੇ ਨੇ।
ਚਾਚੇ ਮੁੜ ਕੇ ਕਦੇ ਬੁਲਾਉਂਗਾ ਨਾ ਵੀਡੀਓ।
ਜੇ ਸਾਲੇ ਸਿੱਟਤਾ ਹੀ ਨੇ।
ਨਹੀਂ ਜਿਹੜਾ ਮੇਰੀ ਜ਼ਿੰਮੇਵਾਰੀ ਆ, ਮੇਰੀ ਜ਼ਿੰਮੇ।
ਉਹ ਬਾਪੇ ਓ ਮੇਰੀ ਗੱਲ ਸੁਣ ਲੈ। ਹਾਂ, ਕਰਨਾ ਬੈਠ ਜੀ ਉਹਦੇ, ਤੈਨੂੰ ਮੈਂ ਹੁਣ ਦੱਸਤਾ।
ਉਹ ਕਿੰਨਾ ਡਰਦਾ ਉਹ, ਤੂੰ ਡਰਦਾ
ਡਰਦਾ ਡਰਦਾ ਨਹੀਂ। ਦਰਸ਼ਨ ਤੋਂ ਆ ਦੇ ਗੇੜਾ ਜਾ ਦਰਸ਼ਨ ਨੂੰ।
ਕਿਹਨੂੰ? ਬਹਿ ਲੂਗਾ ਉਹ, ਬਹਿ ਲੈਂਦਾ ਏ, ਉਹਨੂੰ ਕਿਹੜਾ ਜਵਾਬ ਆ, ਉਹਦਾ ਬਹਿ ਲੈਂਦਾ ਆਪਣਾ ਘਰਾਂ ਹੀ।
ਹਾਂ, ਸਾਨੂੰ ਨਹੀਂ ਲੋੜ ਹੈਗੀ ਬਾਈ, ਭੈਣ ਚੋ
ਉਹ ਨਹੀਂ ਭਾਈ, ਸੱਟ ਮਾਰੂਗਾ।
ਉਹ ਯਾਰ ਹੁਣ ਠੰਡਾ ਏ, ਜੇ ਨਾ ਗਰਮ ਹੋਇਆ ਵਾ ਹੁੰਦਾ ਫੇਰ ਨਹੀਂ ਬਹਿਣ ਦਿੰਦਾ ਇਹ।
ਸਾਡੇ ਆ ਸਾਰਾ ਕੰਮ ਰੁਲ ਜਾਣਾ ਸਾਡਾ
ਤੈਂ ਤਾਂ ਉਹਦਾ ਸਮਾਨ ਦੇਖ ਲੈ ਕਿੰਨਾ ਖੜਾ ਹੈ।
ਉਹ ਐਂ ਖੜ ਜਾਣਾ ਬਸ ਇਹਨੇ
ਜੇ ਸੱਟ ਮਾਰਤੀ ਘੋੜੇ ਨੂੰ।
ਨਾ, ਕੱਲ ਨੂੰ ਬੈਠੂਗਾ, ਕੱਲ ਨੂੰ ਖੇਤ ਮਾ।
ਯਾਰ, ਇੰਨੇ ਇੰਨੇ ਜਣੇ ਬੰਦੇ ਫੋਟੋਆਂ ਖਿਚਾਉਂਦੇ ਕੇ।
ਦੱਸੋ।
ਬਾਈ ਇੱਕ ਖੇਤ ਬਾਹ ਪਹਿਲਾਂ ਤਾਂ ਉੱਥੇ ਉੱਥੇ
ਆ ਫੇਰ ਬੈਠੂਗਾ ਮੈਂ।
ਅੱਛਾ ਪਹਿਲਾਂ ਮੈਂ ਰੂਟਾ ਫਿੱਟ ਲਿਆਵਾਂ।
ਉੱਥੇ ਜਾਊਂਗਾ। ਉਰੇ ਭਾਂਤ ਭਾਂਤੀ ਤਾਂ ਹੋਈਆਂ ਪਈਆਂ, ਖਬਰ ਕਿਹੜੀ ਬਾਬਾ
ਹਾਂ,
ਆ ਲੈ ਮੈਂ ਨਹੀਂ ਕਹਿਣਾ
ਵੜ ਵੜ ਜਾਣੀ ਆ।
ਘੁੰਮ ਜਵੇ।
ਆ ਦੇ ਕਹੀ ਪਈਆਂ ਤਵੀਆਂ ਲੈ।
ਕਿ ਜੇ ਤਾਂ ਇਹ ਭਜਾਉਣੇ ਵਾਲਾ ਹੋਵੇ ਫਿਰ ਤਾਂ ਹੈ ਵੀ ਉੱਧਰ ਦੱਲੀ ਤਾਂ ਦੱਲੀ ਨੂੰ ਆਪਾਂ ਨੇ ਭਜਾਉਣਾ ਤਾਂ ਉੱਧਰ ਨੂੰ ਤਾਂ ਬੈਠਿਆ ਤਾਂ ਉੱਥੇ ਦਾ ਖੇਤ ਚ, ਤੈਨੂੰ ਕਿਹੜਾ ਭਜਾਉਣਾ ਐ, ਬਹਿ ਜਾ ਬਸ।
ਨਾ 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 ਨਾ,
ਚਾਚਾ ਅੱਜ ਪਹਿਲੀ ਵਾਰੀ ਘੋੜੇ 'ਤੇ ਬਿਠਾ ਦੇਣਾ ਤੇ ਮੈਨੂੰ ਚੜਾਉਣ ਨੂੰ ਫਿਰਦਾ ਘੋੜੇ ਪਰ, ਕਹਿੰਦਾ ਵਿਆਹ ਨੂੰ ਘੋੜੀ ਘੋੜੀ ਪਰ ਕਹਿੰਦਾ ਤਾਂ।
ਉਹ ਨਾ ਬੈਠਣਾ ਨਹੀਂ।
ਹਾਂ
ਚੱਲ ਆ ਵਿਆਹ ਦਾ ਕਰਾ ਪਹਿਲਾਂ, ਕੁੜੀ ਫੇਰ ਲਿਆਉਂਗੇ।
ਹੁਣ ਕਿਆ ਬੋਲਾਂ ਬੋਲਾਂ ਦੱਸ ਗਿਆ ਚਾਚੇ ਦਾਦੇ ਬੋਲਦਾ ਚੰਗਾ ਲੱਗਦਾ।
ਸਾਨੂੰ ਕਾ ਪਤਾ ਕਿਆ ਰਮਜ ਥੋੜੀ, ਸਾਨੂੰ ਕਾ ਪਤਾ ਹੁਣ।
ਇਹ ਬੰਦੇ ਛੜੇ ਬੜੇ ਛੜੇ ਵੱਜਣ ਲੱਗ ਜੰਨੇ ਆ, ਤਾਊ ਵੱਜਣ ਲੱਗ ਜਾਂਦੇ, ਮੈਨੂੰ ਉਹ ਸੋਚਣੀ ਪੈਂਦੀ ਆ।
ਤੂੰ ਤਾਊ ਦੀ ਨਾ ਸੋਚ, ਤੂੰ ਆਪਣੀ ਸੋਚ।
ਹੈਂ?
ਹਾਂ,
ਸਾੜੀ ਦਾ ਛੱਡ ਦੇ,
ਉਹ ਜਾਓ ਜਾਓ, ਲੈ ਜਾ ਇਹਨੂੰ ਘਰ ਨੂੰ।
ਆਹ ਨਹੀਂ ਲੈ ਜਾਣਾ, ਤੂੰ ਰੋਕ ਲਾ।
ਆ ਸਾਰਾ ਬਾੜਾ ਪਟਾਤਾ।
ਅੱਗੇ ਬੈਠੇ ਤੇ ਪੈਲ ਭਲੇ ਚੰਗੇ।
ਹਾਂ ਫੇਰ
ਚੰਗੀ ਭਲੀ ਦੀ ਪੈਲ ਪਈ ਵੀ ਦੇਖਦੇ ਤੇ
ਆ
ਹਾਂ, ਉਹ ਵੀ ਗੁੰਮ ਹੋ ਗਿਆ, ਉਹ
ਇਹੀ ਤੀ ਫਿਰ ਸਾਰੇ ਕੰਮ ਦੀ।
ਪੈਲ
ਪੈਲ ਪਈ ਵੀ ਆ
ਚਲੇ ਉਹ ਚਲੇ ਗਈ।
ਪਈ ਪੀਂਗ
ਉਹ ਪੈਲ ਪੀਂਘ ਕਿਹੜੀ ਹੁੰਦੀ ਆ ਹੋਈ
ਬਹੁਤ
ਪੈਲੇ ਬਾਤ ਦੀ।
ਪਹਿਲੇ ਪੈ ਗਈ ਸੀ ਹੈ, ਹੁਣ ਤਾਂ ਪਹਿਲੇ
ਬਹੁਤ ਟਾਈਮ ਬਾਅਦ ਪਈ ਆ ਨਾ ਚਾਚੇ, ਬਹੁਤ ਟਾਈਮ ਬਾਅਦ ਪਈ
ਪਹਿਲਾਂ ਇੱਧਰਲੀ ਸਾਈਡ ਤੇ, ਹੁਣ ਆ ਆ ਗਈ ਇੱਧਰ।
ਪਈ ਵੀ ਆ।
ਕਹਿੰਦਾ ਬਹੁਤ ਟਾਈਮ ਬਾਅਦ ਪਈ ਆ।
ਉਹੀ ਹੈ।
ਹੈਲੋ, ਕਹਿੰਦਾ ਬਹੁਤ ਟਾਈਮ ਬਾਅਦ ਪਈ ਆ, ਹੁਣ ਜਦ ਬੱਦਲ ਹੋਊ ਜਦੇ ਪਊ,
ਹਾਂ,
ਨਾ। ਪਹਿਲਾਂ ਕਿਤੇ ਆਉਂਦੇ ਨਹੀਂ ਤੇ ਮੀਂਹ ਆਉਣਾ ਹੀ ਪਿਆ ਕਿਤੇ।
ਬੱਦਲ ਹੀ ਨਹੀਂ ਹੋਇਆ। ਅੱਜ ਤਾਂ ਦੋ ਪੰਜ ਛੇ ਵਾਰੀ ਦੇਖ ਲਈ, ਬੱਦਲ ਮਾ ਪੈਂਦੀ ਓ ਪੈਂਦੀ ਐ।
ਮੈਂ ਤਾਂ ਦੇਖਿਆ ਨੀ।
ਉਹ ਖੜਾ ਮਲਕੀਤ ਬਾਈ, ਰਿਸ਼ਤੇਦਾਰ ਆ ਗਏ ਤੇਰੇ।
ਆਇਆ ਆਇਆ, ਬੱਲ ਬੱਲ ਬੱਲ, ਦਾੜੀ ਵੀ ਲੱਗੀ ਇਹਨੇ ਤਾਂ ਸਾਫ ਕਰੀ ਪਈ ਆ।
ਐ ਤਾਂ ਸਾਊਥ ਵਾਲਾ ਐਕਟਰ ਹੀ ਲੱਗਦਾ ਕੋਈ।
ਇਹ ਤਾਂ ਰੌਣੇ ਲੱਗਦਾ,
ਓਏ ਹਟ ਜਾ।
ਮੈਂ ਤਾਂ ਰੌਣੇ ਬਣਿਆ ਪਿਆ।
ਹਾਂ
ਉਹ ਆ ਕਿਹੜੀ ਕੈਪਟਨ ਆ ਇੱਕ ਟੀਮ ਦਾ
ਹਾਂ
ਹਾਂ, ਤੁਸੀਂ ਅੱਜ
ਕਿਆ ਹੋਇਆ?
ਆਖਰੀ ਕੋਲ ਆਇਆ।
ਕਿਹਦੇ ਕੋਲ
ਤੇਰੇ ਕੋਲ?
ਠੰਡਾ ਮੌਸਮ ਹੋ ਗਿਆ, ਦੇਖ ਕੇ ਆ ਗਏ।
ਉਹ ਘੋੜੇ ਪਰ
ਹੋਰ ਕਿਆ ਰਾਮ ਜਾਂਦੀ ਰਾਮ ਜਿਹੀ ਆ ਪੁੱਛ ਲਈ ਰਾਮ, ਰਾਮ ਜਿਹੀ ਰਾਮ
ਹਾਂ, ਉਧਰ ਗੰਗੇ ਨੇ ਮੱਛੀ ਦੀ ਰੇੜੀ ਲਾਈ ਵੀ ਹੈ, ਮੱਛੀ ਜੋਗੇ ਲੈਣ ਆਏ ਆ।
ਮਾਰ ਕੇ ਪੁੱਛ ਲੈ ਕਿ ਘੋੜੇ 'ਤੇ
ਮੱਛੀ ਖਾਣੀ ਹੈ?
ਦੱਸ
ਗੇੜਾ ਦਵਾ ਦਿੰਨੇ।
ਮੱਛੀ
ਮੈਂ ਕਿਆ ਕਹਿੰਦਾ,
ਰਾਮ ਦੱਸ ਗਿਆ।
ਪੈਸੇ ਮੱਕੀ ਵਾਲੇ ਆ ਤਾਂ ਜਾਵੇ ਹੁਣ, ਕੱਲ ਨੂੰ ਚੈੱਕ ਲੈ ਕੇ
ਸਾਡੀ ਤਾਂ ਚੌਵਾ
ਕੱਲ ਨੂੰ ਚੈੱਕ ਦੇਣਾ ਉਹਨੇ। ਕੱਲ ਸ਼ਨੀਵਾਰ ਹੈ,
ਓਏ ਓਏ ਅੱਜ ਵਾਸਤੇ ਘੋੜੇ 'ਤੇ ਝੂਟ ਗਿਆ।
ਕਹੋ ਜੇ ਕੱਲ ਲੱਗਣ ਜਾਂ ਕੱਲ ਨੂੰ ਸੋਮਵਾਰ ਨੂੰ ਮਿਲੂਗੇ, ਸੋਮਵਾਰ ਨੂੰ।
ਕੱਲ ਨੂੰ ਸ਼ਨੀਵਾਰ ਹੈ, ਸੋਮਵਾਰ ਨੂੰ ਚੈੱਕ ਦੇ ਦੇਣਾ ਇਹਨੇ ਭਈਏ। ਠੀਕ ਆ,
ਸੌ ਬਾਬ ਲੈ ਜੀ।
ਥੱਪੜ ਦਿਖਦਾ।
ਸੋਮਵਾਰ ਨੂੰ ਜਦੋਂ ਲੈ ਜੀ।
ਉਹ ਮੱਛੀ ਜੋਗੇ ਤਾਂ ਦੇ ਦੇ ਹੁਣ, ਜੇਬ ਨੂੰ ਹੱਥ ਚਲਾਈ ਜਾਂਦਾ, ਫੜ ਲੋ।
ਨਹੀਂ ਆਏ ਕਰ, ਕੱਲ ਨੂੰ ਦੇ ਦੂੰਗਾ ਮੈਂ ਤੈਨੂੰ ਬਿੱਲੂ ਤੇ ਕਢਾ ਕੇ,
ਮੱਛੀ ਲੈਣੀ ਆ ਤਾਂ ਚਾਚੇ ਦਾ ਨਾਂ ਲੈ ਦੀ ਉਹਦੇ ਕੋਲ।
ਗੰਗੇ ਕੋਲ।
ਕੱਲ ਨੂੰ ਦੇ ਦੂੰਗਾ ਕਢਾ ਕੇ। ਮੈਨੂੰ ਮਾੜਾ ਜਿਹਾ ਯਾਦ ਕਰਾ ਦੀ ਇੱਕ ਵਾਰ, ਜੇ ਘਰਾਂ ਪਿਆ ਹੁੰਦਾ ਕੈਸ਼ ਫਿਰ ਦੇ ਦੇਣੇ ਤੇ।
ਹੈਲੋ,
ਹਾਂ
ਹਲੇ ਪਰਚੀਆਂ ਪਰ ਵੀ ਤਾਂ ਪਤਾ ਲੱਗੇ ਵੀ ਕਿੰਨੇ ਬਣੇ ਹੋਏ ਆ।
ਬਾਕੀ 16 ਤਰੀਕ ਨੂੰ ਬਾਈ ਦੌੜਾਂ, ਜੇ ਕਿਸੇ ਵੀਰ ਭਰਾ ਨੇ ਆਉਣਾ ਹੋਇਆ ਤਾਂ ਪਹੁੰਚਿਓ ਉਹਦੇ ਕੋਲ, ਆਪਣਾ ਚੁੰਨੀ ਕੋਲ, ਚੁੰਨੀ ਕੋਲ ਪਿੰਡ ਆ।
ਚੰਗਾ,
ਦੜਾ ਕੇ ਲੈ ਜਾ ਉਸ ਦਾ ਘੋੜੇ ਨੂੰ,
ਹੈਂ
ਬਾਪੂ ਤੂੜੀ ਹੈਗੀ ਆ ਘਰਾਂ?
ਦੜਾ ਕੇ ਲੈ ਜਾ ਘੋੜੇ ਨੂੰ।
ਨਾ ਨਾ ਲੜਾ ਕੇ
ਤੂੜੀ
ਤੂੜੀ ਜਾਣੀ ਹੈ।
ਐ ਜਿਹਾ ਕੰਮ ਨਾ ਕਰ।
ਚੁੰਨੀ ਤੱਕ ਲਾ ਕੇ ਦੌੜ ਦੌੜ ਕੇ ਚਲੇ ਜਾ।
ਯਾਰ ਉਹਨੇ ਦੂਜੇ ਦਾ ਸਕੰਜਾ ਜਿਹਾ ਖੋਲਤਾ ਹੋਣਾ, ਨਹੀਂ ਚਕਾ ਦਿੰਦਾ ਤੂੜੀ ਤੇ ਹੁਣ
ਖੇਤ ਕੀ ਜਿਕਣਾ ਨਾ
ਕਿਹਦੇ
ਕਾਲੇ ਤੇ।
ਹਾਈ ਸਾਰੇ ਤੱਕ ਉਹ ਭੈਣੀ ਤੇ ਲੈ ਕੇ ਉਰੇ ਤੱਕ ਐਨ ਇੱਕ ਪੱਧਰ ਆਹ, ਉਹ ਥੱਲੇ ਨੀਵੀਂ ਚੋਈ ਐ ਲੰਬਾ ਹੀ ਹੋਵੇ ਨਾ ਇਹੀ ਬਣ
ਖੋਲਿਆ ਵਾ ਉਹਨਾਂ ਕਹਿੰਦਾ ਕੱਲ ਨੂੰ ਮੈਂ ਤਾਂ ਧੱਕ ਲਊਂਗਾ ਤੇ ਮੇਰੇ ਟਰੈਕਟਰ ਨੂੰ ਧੱਕ ਲਈ ਪਾ ਕੇ।
ਉਹ ਜਿਹੜੀ ਪਈ ਆ, ਆਹ ਬਣੀ ਪਈ ਆ, ਉਹ ਜਾ।
ਜਾਂਦਾ। ਉਹ ਨਹੀਂ ਰੋੜੇ ਆ,
ਜਾ ਤੇ ਆ ਕਿਹੜਾ
ਜਾ ਦੇ ਆ ਕਿਹੜਾ।
ਉਹ ਰੋੜੇ ਕਿੱਥੇ ਆ?
ਉਹ ਰੋੜਾ
ਉਹਦਾ ਬਹੁਤ ਟੌਪ ਦੀ ਬਣਾਈ ਹੁਣ ਅਸੀਂ ਅੱਜ।
ਲੈ ਬਾ ਪੈਪ ਵਾਲੀ, ਇਹ ਪੈਪ ਲੈਣਾ, ਉਹ ਦੂਰ ਰਹੀ।
ਉਹ ਮੈਂ ਉਹੀ ਚੱਕਰ, ਇੱਕ ਪੈਰ ਦਾ ਬਣਾ, ਇੱਕ ਰੋੜੇ ਤੇ ਮਾੜਾ ਜਿਹਾ ਵੀ ਪੈਰ ਆ ਗਿਆ ਨਾ ਵਿੱਚ।
ਕਿਆ ਕਰਨਾ ਹੁਣ ਤੈਂ?
ਕੁਛ ਨਹੀਂ, ਮੈਂ ਤਾਂ ਉਹ ਕਹਿਣਾ ਮੈਂ ਜਿਕਣਾ ਉਹ ਪੈਣੀ ਤੇ ਹੈ ਨਾ, ਉਹ ਸਿਰੇ ਤੇ ਸਿੱਧਾ ਲੰਬਾ ਉਰੇ ਤੱਕ ਬਹੁਤ ਆ ਜਗ੍ਹਾ ਖੜੀ।
ਹਾਂ, ਆਹ ਜਗ੍ਹਾ ਮੇਰੀ ਗੱਲ ਸੁਣ ਲੈ, ਇਹ ਖੇਤ ਮੈਂ ਨਠਾ ਲਾ, ਵਿੱਚੇ 3 ਕਿੱਲੇ ਐ, ਨਠਾ ਲਾ ਜਾ
ਆਹ ਗੱਗੇ ਸਾਹਿਬ ਵਿੱਕੀ ਨਾਲ ਹੀ ਆ ਉੱਥੇ ਤੇ ਉਰੇ ਤੱਕ।
ਜਾਂ ਸਿੱਧੇ ਹੀ ਜਾਣਦੇ ਉਹ ਬੱਟੇ ਬੱਟ।
ਜਾ, ਕੋਈ ਡੌਲਾ ਨਹੀਂ, ਕੋਈ ਕੁਛ ਨਹੀਂ, ਦੇਖ ਲੈ।
ਜਾ ਜਾ।
ਉਹ ਮੱਕੀ ਆਉਂਦੀ ਆ, ਮੱਕੀ 'ਚ ਬ੍ਰੇਕਾਂ ਨੀ ਲੱਗਣੀਆਂ।
ਬਸ ਕਰ, ਲੱਗ ਜਾਂਦੇ ਬ੍ਰੇਕਾਂ ਕਿਤੇ ਇੰਨਾ ਹੋਈ ਐ।
ਇੰਨਾ ਜਿਗਰਾ ਕਿੱਥੇ ਦਾ ਭਜਾਉਣੇ ਵਾਲਾ, ਐਡਾ ਗੜਬਾਨ ਜੇ ਨੂੰ ਬਜਾ ਬਿਠਾਲ ਕੇ ਭਜਾਉਂਦੇ ਤਾਂ ਗੇੜੇ ਵਾਲਾ ਬਸ ਇੱਕ।
ਉਹਦੀ ਮਾਸੜ ਨੂੰ ਪੁੱਛ ਲਈ ਪਹਿਲਾਂ।
ਹਾਂ
ਕਿਆ ਕਹਿੰਦਾ? ਕਿਆ ਕਹਿੰਦਾ?
ਹਾਂ, ਤੂੰ ਹੀ ਰੌਲਾ ਪਾਇਆ।
ਬਾਈ ਵੀਡੀਓ ਮੈਂ ਸੁਣ ਲਈ, ਕਿਆ ਕਹਿੰਦਾ?
ਅੱਛਾ ਲੱਗ ਗਿਆ ਤੁੱਕਾ ਜਿਹਾ।
ਕਿਆ ਕਹਿੰਦਾ ਦੱਸ।
ਕਹਿੰਦਾ ਇਹ ਕਿਹੜੇ ਭਜਾਉਣੇ ਵਾਲਾ, ਇਹਦਾ ਵਾ ਗੇੜਾ ਦੇਣੇ ਵਾਲਾ, ਗੜਵਾਣੇ ਹੁੰਦਾ ਭਜਾਉਣੇ ਵਾਲਾ।
ਹਾਂ ਫਿਰ।
ਦਿਖਾਵਾਂ ਵੀਡੀਓ ਨਦੀ ਦੀਆਂ
ਤੂੰ ਬਾ ਉੱਥੇ ਸਾਨੂੰ ਭਜਾ ਕੇ ਦਿਖਾ ਦੇ, ਲਾਈਵ ਦੇਖ ਲੈਣਾ।
ਆ ਜੀ ਕਦੇ ਲੈ ਆ ਲੈ
ਵੀਡੀਓ 'ਚ ਕਿਆ ਏ, ਲਾਈਵ ਦੇਖਣਾ ਸੀ ਤਾਂ
ਨਾ ਹੁਣ ਦਿਖਾ ਕੇ ਭਜਾ ਕੇ।
ਕਾ ਭਜਾ ਕੇ ਛੱਡ ਭੈਣੀ ਦੇ ਇੱਧਰ ਨੂੰ।
ਛੱਡ ਭੈਣੀ ਤੇ ਦੇਖੀ ਇੱਥੇ ਨੂੰ।
ਤੇਰੇ ਮੈਂ ਕਿਹਾ ਦੰਦ ਕੱਢੀ ਜਾਂਦਾ, ਦੰਦ ਕੱਢਦਾ ਆਰਾਮ ਜਦ ਨਾ।
ਮੈਂ ਚੱਕ ਤਾਂ ਲਊਂਗਾ ਸੀ ਤੈਨੂੰ, ਘੋੜਾ ਘਰਾਂ ਚੱਲ ਜਾਣਾ, ਚੱਕ ਲੈਣਾ ਸੀ ਪਿੱਛੇ ਤੇ ਕਾਹਦੇ
ਉਹ ਖੇਡ ਆ ਚਾਚੇ, 16 ਤਰੀਕ ਨੂੰ ਜਾਣਾ।
ਇੱਕ ਦਿਨ ਆਇਆ ਗੋਲੀ ਦੀ ਸਪੀਡ ਉਧਰ ਤੇ ਇਹਦਾ ਕੁਦਰਤੀ ਮੋੜ ਉੱਪਰ ਕੋਈ ਟੱਕਰਿਆ ਨਹੀਂ ਹੈਗਾ।
ਹੈ
ਹਾਂ ਬਾਈ ਨੂੰ ਪੁੱਛ ਉਦਣ
ਮੋਟਰਸਾਈਕਲ ਪਰ ਉੱਧਰ ਲੈ ਗਏ ਦੋ ਜਣੇ,
ਹੈ
ਪੜਤਾ
ਰੁਕਿਆ ਨਹੀਂ ਹੈ।
ਲੈ ਗਏ ਦੋ ਜਣੇ।
ਤੇਰਾ ਬੜਾ ਉਹਦੇ।
ਘੋੜਾ ਉੱਥੇ ਤੋਂ ਛੁੱਟ ਕੇ ਭੱਜਿਆ ਆ।
ਛੁੱਟ ਗਿਆ ਆ।
ਹਾਂ ਗਏ ਤਾਂ ਉੱਥੇ
ਘੋੜਾ ਹੁਣ 80 ਦੀ ਸਪੀਡ ਪਰ ਮੋੜ ਮੁੜਿਆ।
ਹਲੇ ਕਹਿੰਦਾ ਬਾਪੂ ਨੂੰ, ਕਹਿੰਦਾ ਤੂੰ ਬਹਿ ਜਾ ਉੱਪਰ।
ਹਾਂ, 80 ਦੀ ਸਪੀਡ ਪਰ
ਵਾਹ,
ਇਹਨੇ ਤਾਂ
ਆਹ ਮੋੜ
ਆਇਓ ਮੁੜ ਕੇ ਸਿੱਧਾ ਪਿੰਡ 'ਚ ਵੜ ਗਿਆ।
ਮੇਰੇ 15 16 ਕਿੱਲੇ ਜੀਰੀ ਦੇ ਲਾਉਣੇ ਤੇ ਹਟਾ ਰਖਾ ਤੇ
ਅੱਛਾ,
ਹਾਂ
ਜੇ ਬਿਠਾ ਦਿੱਤਾ।
ਵਾਹਿਗੁਰੂ ਦਾ ਸ਼ੁਕਰ ਕਰ ਘੋੜਾ ਨੁਕਸਾਨ ਨਹੀਂ ਤਾਂ
ਜੇ ਮੋਰੇ ਕੋਈ ਹੁੰਦਾ ਰਗੜਤਾ ਤਾਂ ਮੈਂ ਤਾਂ ਨਹੀਂ ਭਜਾਉਂਦਾ, ਰੁਕਦਾ ਨਹੀਂ ਸਾਲਾ।
ਘੋੜੇ ਨੇ ਕਿਸੇ ਨੂੰ ਮਾਰਨਾ ਤਾਂ ਆਪ ਵੀ ਮਰਨਾ ਤਾਂ ਉਦਣ।
ਆ ਪੁੱਛ ਬਾਈ ਨੂੰ, ਬਾਈ ਨੇ ਦੇਖਿਆ ਟ੍ਰਾਇਲ।
ਛੱਡਿਆ ਕਾਹਦੇ ਦਾ ਸਾਲਾ ਇਹ?
ਛੁੱਟ ਗਿਆ ਹੁਣ, ਕਰੇਗਾ ਬੰਦਾ ਹੁਣ।
ਅੱਜ ਬਹਿਣਾ।
ਨਾ ਬਈ, ਮੈਂ ਤੇ ਬਹਿੰਦਾ।
ਉਹ ਨਹੀਂ ਚਾਚੇ, ਆ ਦੇਖ ਜਿਕਣਾ ਖੜਾ ਐ ਖੜੂੰਗਾ ਘੋੜਾ, ਮੈਂ ਫੜ ਕੇ ਰੱਖਣਾ ਮੋਰੇ ਤੇ।
ਨਾ ਨਾ ਨਾ, ਮੈਨੂੰ ਪੰਡ ਜਗਾ ਤੂੜੀ ਦੀ।
ਪਹਿਲਾਂ ਮੇਰੀ ਗੱਲ ਸੁਣੋ, ਪਹਿਲਾਂ ਐ ਨਿਗਾਹ ਮਾਰ ਲਈ ਵੀ ਇੰਨੇ ਠੇਕੇ ਗਏ ਹੋਏ ਆ, ਠੀਕ ਆ, ਬੈਠਣੇ ਤੇ ਪਹਿਲਾਂ ਉਹਦੇ ਪਰ ਵੀ ਇੰਨੇ ਠੇਕੇ ਗਏ ਵੇ ਆ, ਵੀ ਉਹ ਆਪਾਂ ਨੇ ਪੂਰੇ ਵੀ ਕਰਦੇ ਵੀ ਤੂੰ ਆਪਣਾ ਇਹ ਜਿਹਾ ਕੰਮ ਦੂਰ ਹੈ, ਠੀਕ ਆ ਬਸ ਅਸੀਂ
ਵੀਰ ਪੱਜੀ ਕੋਲ ਓਏ ਓ ਅੱਜ ਵੀਰ, ਅੱਜ ਵੀਰ ਓਏ ਆ ਬਾਈ ਹਜੇ ਹੁਣ ਆ ਕੇ ਗਏ ਪੈਸੇ ਵਾਲੇ ਭਈਏ ਵੀ ਦੇਖ ਲੈ, ਇੰਨਾ ਬੜੇ ਨਿਗਾਹ ਰੱਖੀ ਪੈਸਿਆਂ ਦੀ
ਕਾਤੇ।
ਵੀ ਬਹਿਣ ਤੇ ਪਹਿਲਾਂ।
ਉਹ ਬਾਈ ਦਾ ਦਿਲ ਤਾਂ ਕਰਦਾ, ਉਹ ਤੱਤ ਥੋੜੀ ਜਿਹਾ ਚੜਾ ਲੈਂਦਾ, ਤਾਰ ਲੈਂਦਾ,
ਉਹ ਬਹਿ ਜੂੰਗਾ ਮੈਂ ਖੇਤ ਮੈਂ ਬੈਠੂੰਗਾ ਇੱਥੇ ਹੀ।
ਉਹ
ਉਹਦਾ ਦਿਲ ਤਾਂ
ਹੋਰ ਇਹਦਾ ਸਮਾਨ ਪਿਆ ਬਾਈ ਬਹੁਤ, ਫਿਰ ਕੱਪੜੇ ਕੁੱਪੜੇ ਪਾ ਕੇ ਆਉਂਗਾ ਮਾੜੇ ਜੇ, ਟੌਰ ਜੀ ਬਣਾਉਂਗਾ ਫਿਰ।
ਖੇਤ ਮਾ ਪਤਾ ਕਿਆ ਚੱਕਰ ਆ, ਸੁਣ ਤਾਂ ਲੈ ਉਹ ਚਾਚੇ, ਉਹ ਚਾਚੇ ਸੁਣ ਵੀ ਲੈ ਮੇਰੀ ਗੱਲ।
ਹਾਂ,
ਖੇਤ ਮੈਂ ਇਹਨੂੰ ਆਏ ਹੁੰਦਾ ਵੀ ਮੈਨੂੰ ਭਜਾਉਣ ਲੱਗੇ, ਹੁਣ ਇਹਨੂੰ ਆਏ ਆ ਵੀ ਬਾ ਮੈਨੂੰ ਖੜਾ ਏ, ਹੁਣ ਬਹਿ ਜਾਂਦੇ, ਕੋਈ ਚੱਕਰ ਨਹੀਂ।
ਇਹ ਤੈਨੂੰ ਕਹਿੰਦੇ ਬਿਠਾ ਦੇ ਮੈਨੂੰ, ਤੂੰ ਕਿਹੜੇ ਮੰਨਦਾ।
ਜੱਟ ਬੰਦੇ ਨੂੰ ਛੂਟ ਦਿੱਤੀ ਬਿਠਾ ਦੇ।
ਉਹਨੂੰ ਬਿਠਾ, ਉਹ ਆ ਜਾ, ਉਹ ਦਲਬੀਰ ਆ ਜਾ, ਤੈਨੂੰ ਬਿਠਾਵਾਂ।
ਬਾਪੂ ਚੱਲ ਚੱਲੀਏ ਫਿਰ, ਕੰਮ ਦੇਖੀਏ ਕੋਈ।
ਉਹ ਦਲਬੀਰ
ਹਾਂ
ਬਸ ਕੌਣ ਆ ਗਿਆ
ਰੀਲ ਰੀਲ ਚੱਲ ਪਈ।
ਮੈਂ ਕਹਿੰਦਾ ਅਸੀਂ ਪੰਡ ਚੱਕ ਲੈ।
ਰੀਲ ਚੱਲ ਪਈ ਇੱਕ ਬਸ,
ਟੱਪੀ ਫਿਰਦਾ, ਆ ਜਾ
ਆਹੀ
ਪਾਵਰ ਹੋਈ ਪਈ ਹੈ।
ਬਿਠਾਵਾਂ ਤੈਨੂੰ।
ਕੱਪੜੇ ਨਹੀਂ ਖੋਲਦਾ, ਕੱਲ ਦਾ ਟੌਰ ਕੱਢੀ ਫਿਰਦਾ ਏ।
ਆ ਜਾ ਦਲਵੀਰ, ਚਾਚਾ ਦਾ ਬਹਿ ਲਿਆ।
ਰੀਲ ਹੋ ਗਈ ਖਾਸੀ ਗਈ ਉਹ 5000 ਹੋ ਗਿਆ ਹੈ।
1 ਲੱਖ ਦੇ ਉੱਪਰ ਹੋ ਗਿਆ ਵੀਰੇ।
ਉਹ ਖੜਾ ਕੇ ਰੱਖੂੰਗਾ ਫੜ ਕੇ।
ਵਿਊ ਬੱਲਾ ਉਹ ਜਿਹੜੀ ਪਾਈ ਦੀ ਸਵੇਰੇ।
ਫ੍ਰੀ ਡਿਊਟੀ ਮਿਲਦੀ ਹੈ।
ਪਾਣੀ ਵਾਲੇ।
ਐ ਜੀ ਫ੍ਰੀ ਨੂੰ ਕਿਆ ਕਰਨਾ ਜੇ ਡਰੇ ਲੱਗਦਾ।
ਅੱਧੇ ਕਹੀ ਜਾਂਦੇ, ਕਹਿੰਦੇ ਪਾਣੀ ਬਰਬਾਦੀ ਕਰਦੇ। ਹੁਣ ਉਹਨਾਂ ਨੂੰ ਕਾ ਦੱਸੀਏ ਵੀ ਲੋਕ ਗਾਲਾਂ ਕੱਢਦੇ ਤੇ ਵੀ ਧੁੱਪ ਉੜਦੀ ਆ ਵੀ ਤਾਂ ਛੱਡ ਕੇ
ਸਤਿ ਸ੍ਰੀ ਅਕਾਲ ਜੀ।
ਜੇ ਰਸਤਾ ਪੜਦਾ ਕਹਿੰਦੇ ਹੁਣ ਨਹੀਂ ਸਿਮਰ ਦਾ ਰਸਤਾ ਹੈ, ਇਹ ਹੋ ਗਿਆ
ਆਏ।
ਦਿਹਾੜੀ ਚ ਨੂੰ ਜੇ ਦਿਹਾੜੀ ਚ ਨੂੰ 300 ਗਾਲ ਨਿਕਲਦੀ ਤਾਂ ਸਾਨੂੰ 150 150 ਆਉਂਦੀ ਸੀ।
ਖਰਾਬ ਰਸਤਾ। ਉਹ ਵਿੱਚ ਕਹੀ ਜਾਂਦੇ ਆ,
ਵੰਡ ਵੀ ਆ।
ਵੰਡ ਵੀ ਆਏ
ਤੁਸੀਂ ਪਾਣੀ ਖਰਾਬ ਕਰਦੇ, ਅਸੀਂ ਕਹਿੰਦੇ ਅਸੀਂ ਫਾਇਦਾ ਕਰਤਾ।
10 ਵੀ ਤਾਂ ਬਾਈ ਤੁਹਾਡੀਆਂ ਵੀ ਆ, 10 ਤੁਹਾਡੀਆਂ ਹੀ ਬਣਦੀਆਂ।
ਪਾਣੀ ਖਰਾਬ ਕਰੋ ਤੁਸੀਂ ਵੀ ਆਈ ਹੈ।
ਹਾਂ, ਪੰਜ ਸੱਤ ਕਾ ਤੁਹਾਨੂੰ ਵੀ ਆਉਣੀ ਹੀ ਆ।
ਆ ਨਾ ਓਏ,
ਉਹ ਹਿੱਸੇ ਚ ਤਾਂ ਬਹੁਤ ਆ ਗਈਆਂ ਫਿਰ।
ਹਾਂ
ਸਰਪੰਚ ਸਾਹਿਬ ਆ ਗਏ ਸਾਡੇ ਅੱਗੇ ਨੂੰ। ਆਇਓ ਜੀ।
ਆਇਆ ਬੰਮੇ, ਆਇਆ।
ਪੰਮਾ ਬਾਈ
ਉੱਥੇ ਕਿਆ ਬੇੜਾ ਪਟਾਇਆ ਤੁਸੀਂ ਸਾਲੇ ਦਾ?
ਹੈ
ਸਾਰਾ ਬੜਾ ਪੜਦਾ ਮੈਂ ਯਾਰ।
ਇੱਧਰ ਹੋ ਵੀ ਇਹੀ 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 ਫੇਰ ਦੇ
ਯਾਰ ਇੰਨਾ ਵਧੀਆ ਸਫਾਈ ਕਰੀ ਵੀ ਤੀ।
ਹਾਂ,
ਠੀਕ ਆ, ਉੱਧਰ ਖੜਾ ਦੇ ਯਾਰ।
ਮੈਂ ਬਾਈ ਬਹਿਣਾ,
ਨਾ ਬਾਈ, ਅਸੀਂ ਨਹੀਂ ਬਹਿਣਾ।
ਚੁੱਪ ਕਰਕੇ ਖੜ ਜਾ।
ਨਾ, ਅਸੀਂ ਨਹੀਂ ਬਹਿਣਾ।
ਕਾਹਦੇ ਖੜੀ ਏ ਬੜਾ ਪੱਟੇ ਸਾਡਾ ਤਾਂ।
ਸਰਪੰਚ ਸਾਹਿਬ ਚੁੱਪ ਕਰਕੇ ਖੜ ਜਾਓ ਫਿਰ।
ਨਾ, ਅਸੀਂ ਨਹੀਂ ਬਹਿਣਾ। ਕਿਆ ਗਾਹ ਪਵਾਇਆ ਸਾਲਾ?
ਸਰਪੰਚ ਸਾਹਿਬ ਬਾਈ, ਸਰਪੰਚ ਸਾਹਿਬ ਫੈਸਲਾ ਕਰੋ ਬਾਈ ਸਾਡਾ।
ਉਹ ਅਸੀਂ ਤਾਂ ਟਰੈਕਟਰ ਨਹੀਂ ਵਾੜਿਆ ਉਰੇ ਲਿਆ ਕੇ ਯਾਰ, ਤਵੀਆਂ ਖੇਤ ਵਾਉਣੇ ਨੂੰ।
ਉਹਨੇ ਮੈਂ ਖੜਾ ਲਿਆ, ਖਲਾ ਲਿਆ ਤਾਂ ਮੈਨੂੰ ਕਹਿੰਦਾ ਤੂੰ ਵਿਹੜਾ ਪਟਾਉਂਦਾ, ਕਹਿੰਦਾ ਕੱਢ ਬਾਹਰ, ਮੈਂ ਪਟਾਉਂਗਾ ਹੁਣ।
ਸਰਪੰਚ ਸਾਹਿਬ ਫੈਸਲਾ ਕਰੋ ਬਾਈ ਸਾਡਾ ਬਾਈ, ਸਾਨੂੰ ਮੁਆਵਜ਼ਾ ਦਿਵਾਓ ਬਾਈ।
ਹਾਂ ਬਾਈ, ਜਗ੍ਹਾ ਤੇ ਬਾਈ ਦਵਾਓ।
ਮੁਆਵਜ਼ਾ ਕਿਆ ਦਵਾਉਣਾ ਸਾਲੇ ਨੂੰ? ਕੁੱਟੋ ਜਾ ਕੇ, ਤੂੜੀ ਸੜ ਦੋ ਚਾਰ ਹੱਡੀਆਂ ਉਹ ਚ।
ਆਇਓ ਤਾਰ ਲੋ।
ਉਹ ਇਹਦਾ ਚੋਣ ਜਾਬਤਾ ਲੱਗਿਆ ਵਾ ਸੀ, ਕੋਈ ਫੈਸਲਾ ਨਹੀਂ ਲੈ ਸਕਦੇ।
ਹਾਂ, ਹਲੇ ਚੋਣ ਜਾਬਤਾ ਏ, ਹਜੇ ਪੁਲਿਸ ਵੀ ਵਿਹਲੀ ਨਹੀਂ ਹੈਗੀ ਐ, ਕੋਈ ਵਿਹਲਾ ਨਹੀਂ ਹਲੇ।
ਹਜੇ ਕੋਈ ਫੈਸਲਾ ਨਹੀਂ ਲੈ ਸਕਦੇ।
ਹੋਰ ਫਿਰ
ਸਾਰਾ ਕੁਝ ਹੋ ਲਿਆ, ਮੀਂਹ ਵੀ ਪੈ ਲਈ।
ਆਹੀ ਪੰਡ ਚੱਕ ਲੈ।
ਸ਼ਿਕਾਰ ਆ ਸਹੀ।
ਚਾਚੇ ਬਾਉਣ ਜੋਗੇ ਹੋ ਗਏ ਖੇਤ?
ਥੋੜਾ ਟਰਾਲਾ ਇੱਧਰ ਲਾਉਣਾ ਤਾਂ ਫਿਰ ਕਹਿੰਦਾ ਛੱਡੀ ਨਹੀਂ ਤੂੰ।
ਲਾਉਣੇ ਨਹੀਂ ਗਿਆ ਉਹ। ਲਾਉਣੇ ਤਾਂ ਪਹਿਲਾਂ ਹੀ ਬਾਹ ਹੁੰਦੇ, ਸੁੱਕੇ ਵੀ ਬਾਹ ਹੁੰਦੇ ਤੇ ਤੂੰ ਆਏਗਾ ਵੀ ਗਰਦਾ ਦਬ ਗਿਆ
ਨਹੀਂ
ਹਾਂ,
ਬਸ
ਨਹੀਂ ਨਹੀਂ,
ਹੈ ਕਿ ਨਹੀਂ?
ਹਵਾ ਬਹੁਤ ਆਈ ਦੀ ਬਾਈ।
ਬਹੁਤ ਹਵਾ।
ਆ ਚਲਾ ਕੇ ਦੇਖਣੀ ਆ। ਇਹ ਕਹਿੰਦਾ ਸੁੱਕੇ 'ਚ ਪੱਟਣਾ ਨਹੀਂ ਇਹਨਾਂ ਨੇ।
ਕੌਣ ਕਹਿੰਦਾ?
ਆ ਉਹਦੇ ਪਿੱਛੇ ਖੜਾ
ਸਾਰੇ ਖਲੇ ਕੱਪੜੇ ਲਪੇਟ ਦੇ ਸਾਲੇ, ਖੋਲ ਕੱਪੜੇ ਤੇ ਘਰਾਂ ਛਿੜਕਾ ਹੋ ਵੀ ਧੋ ਉਹਨਾਂ ਨੂੰ।
ਹਾਂ ਲੈ ਤਵਾ ਮੈਂ ਲੈ ਤਵਾ ਨਹੀਂ
ਜਗ੍ਹਾ ਹੀ ਪਟਾਈ ਪਈ ਆ, ਦੇਖ ਤਾਂ ਸਹੀ।
ਉਹ ਜਾਣਦੇ ਆ, ਉਹ ਫੇਰ ਇਹਨੇ ਇੱਥੇ ਲੱਗਣਾ ਕਰਨ।
ਨਹੀਂ ਕਰਦਾ
ਇਹ ਸਿਖਾਉਂਦਾ ਸਾਲਾ ਤੇ ਤਾਂ ਕਰਾਉਂਦਾ ਇਹ।
ਨਾ, ਮੈਂ ਕਾਹਨੂੰ ਕਰਾਉਣਾ।
ਦਲਵੀਰ, ਪੈਪਾ ਜੀ ਨੇ ਤੇਰੇ ਪਰ ਲੱਗ ਲੈਣਾ, ਲਾਗ ਹੋ ਜਾ।
ਸਾਰੀ ਕਾਰਡ ਤੇ ਪਏ ਆ।
ਸਾਰੇ ਤਾਂ ਕੱਪੜੇ ਲਪੇਟ ਤੇ ਤੇਰਾ।
ਕਾਂ ਤਾਂ ਹੈਗਾ ਹੀ ਆ।
ਉਹ ਲਾਈਟ ਤੇ ਨਹੀਂ ਭਰੋਸਾ ਹੋ ਰਿਹਾ, 2 ਦਿਨ ਹੀ ਨਹੀਂ ਆਉਣੀ ਹੈਗੀ, ਜਿਹੜੇ ਹਿਸਾਬ ਨਾਲ ਹਨੇਰੀ ਆਈ ਆ।
ਮੁਸ਼ਕਲ ਆ, ਹਵਾ ਬਹੁਤ।
ਮੁਸ਼ਕਲ ਆ ਬਾਈ, ਹਵਾ ਬਹੁਤ ਚੱਲ।
ਲੈ ਬਾਬਾ ਮੈਨੂੰ ਉਹ ਤਾਰ ਆਉਣੀ ਉਹ ਜਨਰੇਟਰ ਦੀ। ਹੱਥ ਵੀਰ, ਜਨਰੇਟਰ ਦੀ ਤਾਰ ਲਿਆਉਣੀ ਪੈਣੀ ਹੈ।
ਉਹਦਾ ਕੰਮ ਹੀ ਕਰ ਲਓ ਆਪਣੀ।
ਹਲੇ ਕਾਹਨੂੰ ਲਿਆਉਣੀ ਆ? ਲਾਈਟ ਆਈ ਤੇ ਲਿਆਇਓ।
ਆਪਾਂ ਨੇ ਜਨਰੇਟਰ ਸਾਲਾ ਸੁੱਚ ਕੋਲ ਨੂੰ ਕਰ ਲੈਣਾ ਖਿੱਚ ਕੇ।
ਨਾ, ਲਾਈਟ ਆਈ ਤੇ ਲਿਆਇਓ, ਜਾਂ ਲਾਈਟ ਆ ਗਈ ਨਾ ਫਿਰ ਤਾਰ ਲਿਆਇਓ।
ਹੈਂ, ਕਿਆ ਕਹਿੰਦਾ ਉਹ ਲੋੜੇ ਨਹੀਂ, ਇਨਵੇਟਰ ਸਾਈ ਦਾ ਕੱਢ ਦਿੰਦਾ।
ਪਾਣੀ ਪੂਰੀ ਟੈਂਕੀ ਭਰਨੀ, ਇਨਵਰਟਰ ਤਾਂ ਨਹੀਂ ਭਰਨੀ, ਜਨਰੇਟਰ ਦੀ ਭਰਨੀ।
ਉਹ ਆ ਜਾਣੀ ਲਾਈਟ ਯਾਰ, ਹਲੇ ਬਥੇਰਾ ਦਿਨ ਪਿਆ ਲੱਗੇ ਹੁਣ ਦੇਖਣ ਉਹ।
ਉਹ ਚੱਲ ਜੇ ਹੁਣ ਇੱਕ ਦਿਨ ਨਹੀਂ ਨਾ ਆਊਗਾ ਚਾਚੇ ਤਾਂ ਕਿਆ ਹੋਊਗਾ ਤੂੰ।
ਲਾਈਟ ਦੀ ਉਮੀਦ ਨਹੀਂ ਹੈਗੀ ਯਾਰ, ਹਨੇਰੀ ਉਹ ਇੰਨੀ ਤਕੜੀ ਆਈ ਆ।
ਕੱਲ ਨੂੰ ਆਊਗੀ, ਕੱਲ ਨੂੰ 12-1 ਵਜੇ ਤੱਕ ਲਾਈਟ ਆਊਗੀ, ਅੱਜ ਨਹੀਂ ਆਈ।
ਦਰਖਤ ਦਰੁਖਤ ਨਹੀਂ ਟੁੱਟਿਆ ਕੋਈ।
ਅੱਜ ਨਹੀਂ ਆਉਂਦੀ ਲਾਈਟ।
ਯਾਰ ਲਾਈਟ ਤਾਂ ਤਾਂ ਨਹੀਂ ਆਉਂਦੀ ਆ, ਸਿੰਪਲ ਭਰੀ ਵਿੱਚ ਰਾਤ ਕਿਸੇ ਨੇ ਕਿਹੜਾ ਟੁੱਟਿਆ ਦਰਖਤ ਰਾਤ ਦੱਸ ਦੇ।
ਆਹੋ ਉੱਦਣ ਕਿੰਨੀ ਕੀ ਚੱਲੀ ਸੀ। ਹਾਂ
ਇਹ ਤਾਂ ਬਹਾਨਾ ਭਾਲਦੇ, ਬਹਾਨਾ ਮਿਲ ਗਿਆ।
ਅੱਜ ਤਾਂ ਹਨੇਰੀ ਠਾਲਤੀ ਉਹਨੇ, ਉੱਥੇ ਕੋਈ ਦਿਖਣ ਨਹੀਂ ਦਿੱਤਾ ਸੜਕ ਪਰ, ਗੱਡੀਆਂ ਰੋਕੀਆਂ ਇੱਕ ਵਾਰੀ।
ਅੱਜ ਅੱਜ ਦਾ ਬਾਈ ਅਸੀਂ ਪੈਪ ਛੱਡਣ ਗਏ ਉਹਦੇ ਜਿਹੜੇ ਬਚੇ ਆ,
ਹਾਂ।
ਚਾਚੇ ਤਾਰ ਕੱਢੀ ਜਨਰੇਟਰ
ਦੋ ਜਗ੍ਹਾ ਰੁਕੇ ਆ,
ਓਏ
ਹਾਂ,
ਜਨਰੇਟਰ ਤਾਂ ਮੋਟਰ ਕੱਢਣੀ ਹੈ ਬਾਹਰ।
ਦਲਵੀਰ, ਉਹਦੀਆਂ ਛਿੱਟੀਆਂ ਸਰਨੇ ਕਰਦੇ ਦੀਆਂ 8-9 ਤਾਂ ਮੂਰੇ ਮੂਰੇ ਤੋੜਤੀਆਂ।
ਉਹ ਮੋਟਰ ਵਾਲੇ ਬਾਈ ਦਾ ਆਇਆ ਤਾ ਇੱਕ ਵਾਰ।
ਟੁੱਟ ਗਈਆਂ।
ਹਾਂ ਆਪਣੀ
ਹਾਂ, ਕਹਿੰਦਾ ਬਾਈ ਵੇਚਣੀ, ਮੈਂ
ਯਾਰ ਪੱਤੇ ਜ਼ਿਆਦਾ
ਬਚਾਉਣ
ਹਾਂ ਵੇਚਣੀ ਤਾਂ ਹੈਗੀ ਆ।
ਉਹਦੇ ਪਤਾ ਨਹੀਂ ਕਾਹਦੇ ਇੰਨਾ ਪੱਤਾ ਕਰਨਾ।
ਪੱਤਾ ਜ਼ਿਆਦਾ ਏ, ਪੱਤਾ ਜ਼ਿਆਦਾ ਲੰਬੀ ਆ ਨਾ।
ਕਹਿੰਦਾ ਮੈਨੂੰ ਦੱਸ ਦਿਓ।
ਫਿਰ ਢਿੰਦੇ ਵਾਲੀ ਜਿਹੜੀ ਪੱਤਾ ਬਹੁਤ ਆ,
ਡਿਲੀਵਰੀ 3 ਇੰਚੀ ਹੈ ਕਿ 4 ਹੈ?
ਬਾ ਫਿਰ ਉਹ ਵੀ ਟੁੱਟ ਗਈਆਂ ਹੋਣਗੀਆਂ।
4 ਹੈ।
ਤੁਹਾਨੂੰ ਦੱਸਤੀ ਗੱਲ ਐ, ਧਰਤੀ ਨੂੰ ਲਾ ਲਾ ਕੇ ਮੁੜਦੇ ਨਾ।
ਉਹ ਵੀ ਦੇਖਣੇ ਪੈਣੇ ਆ,
ਜਦ ਮੈਂ ਦੇਖਿਆ 8-9 ਦਾ ਜਦੇ ਟੁੱਟੀਆਂ ਜਾਂ ਨੇਰੀ ਆਈ ਹੋਆ।
ਦੇਖਣੇ ਪੈਣੇ ਜਾ ਕੇ। ਢਿੰਦੇ ਵਾਲੀਆਂ ਜਿਹੜੀਆਂ ਉਹ ਰੇਲ ਪੱਤਾ ਜ਼ਿਆਦਾ ਪਿਆ ਵਾ, ਉਹ ਉੱਠੀਆਂ ਬਹੁਤ ਦੀਆਂ, ਉਹ ਪੱਤਾ ਬਹੁਤ ਉਹਨਾਂ ਨੂੰ।
ਉੱਪਰੇ ਉੱਪਰ ਪੱਤਾ ਹੈ ਵੀ ਥੱਲੇ।
ਬੱਦਲ ਬਹੁਤ ਆ ਭਾਈ।
ਮਾਰਦਾ ਕਿਹੜਾ ਜਾ ਕੇ ਦੇਖ ਕੇ ਆਉਣਾ।
ਤਿੰਨ ਚਾਰ ਤਾਂ ਬਾਬੇ ਦੀਆਂ ਟੁੱਟੀਆਂ ਸਰਨੇ ਦੀਆਂ ਉਹਦੇ।
ਉਹਦੀਆਂ ਹੁਣ ਦੇਖ ਕੇ ਆ ਜਾ ਕੇ।
ਜੱਟ
ਹਾਂ, ਹੁਣ ਤਾਂ ਬਹੁਤ ਟੁੱਟ ਗਈਆਂ।
ਚਾਚੇ ਪਈ ਦਾ ਹੁਣ ਐਨ ਕੰਮ ਹੋ ਗਿਆ ਇੱਕ ਨੰਬਰ।
ਬਾਪੂ ਲੰਬੜ ਵਾਲੇ ਬਿੱਗੇ ਨੂੰ ਵੀ ਗੇੜਾ ਮਾਰਿਆ, ਟੁੱਟੀਆਂ ਉਹ ਵੀ ਬਹੁਤ ਹੋਣੀਆਂ।
ਟੁੱਟ ਗਿਆ ਹੁਣ ਖੜੀਆਂ ਕਰ ਦੂੰਗਾ, ਪਲਾਸਟਰ ਲਾ ਕੇ ਆਉਂਗਾ ਨਾ, ਟੁੱਟ ਗਈਆਂ।
ਜੋੜ ਲਵਾ ਦੋ ਹੱਡੀਆਂ ਵਾਲਾ।
ਹਾਂ
ਜੀ ਲੰਬੜਦਾਰਾਂ ਤਾਂ ਹੀ ਹਲੀਆਂ ਛੱਡੀਆਂ ਛੋਟੀਆਂ ਰੱਖੀਆਂ ਟੁੱਟੀਆਂ ਨੀ।
ਤਾਂ ਹੀ ਤਾਂ ਛੋਟੀ ਲਿਆਉਂਦੇ ਆ ਉਹ।
ਜੱਗੇ ਨਾਲੀਆਂ ਤਾਂ ਦਿਖਦੀ ਹੁੰਦੀਆਂ ਸਰੋਂ ਚ ਇੱਕ ਵਾਰ, ਐਤਕੀ ਜੱਗੇ ਨਾਲੀਆਂ ਸਰੋਂ ਚ ਦਿਖੀ ਨਾ ਵੀ ਛੜੀਆਂ ਲਾਈਆਂ ਵੀ ਆ।
ਹੁਣ ਦਿਖਣ ਲੱਗੀ ਆ, ਹੁਣ ਦਿਖਣ ਲੱਗੀ ਆ।
ਮੈਨੂੰ ਕਿਹਾ ਜਿੱਧਰ ਵੱਢਣ ਲੱਗਾ ਭਈਆ ਨੂੰ ਦੱਸ ਵੀ ਛੜੀਆਂ ਲੱਗੀਆਂ ਹੋਈਆਂ ਵਿੱਚ
ਉਹ ਠੀਕ ਹੈ, ਛੋਟੀ ਛਿਟੀ, ਛੋਟੀ ਛਿਟੀ ਟੁੱਟਦੀ ਨਹੀਂ।
ਇਹਦੇ ਨਾਲ ਕੜਾਇਆ ਚ ਕੜਾਇਆ ਚ ਉਹਨਾਂ ਨੇ ਵਿੱਚੇ ਵੜ ਦੇਣੀ ਆ।
ਜਿਹੜੀ ਛੋਟੀ ਛਿਟੀ ਆ ਨਾ ਟੁੱਟਦੀ ਨਹੀਂ ਹੈਗੀ, ਉਹ ਠੀਕ ਆ। ਜਿਹੜੀ ਲੰਬੀ ਆ ਹੁਣ ਵਧੀਆ ਆ, ਉਹ ਥੋੜੀ ਲੁੱਕਦੀ ਆ।
ਹਾਂ, ਉਹ ਲੁਸਕਦੀ, ਉਹ ਟੁੱਟਦੀ।
ਅੱਜ ਕਿਹਦੀਆਂ ਦੇਖੀਆਂ ਮੈਂ ਛਿਟੀਆਂ ਅੱਜ?
ਐ ਜੀ ਸਰਨੇ ਬਾਬੇ ਜੀ।
ਸਰਨੇ ਬਾਬੇ ਦੀਆਂ
ਸਾਹਮਣੇ ਬਾਬੇ ਦੀ ਨਹੀਂ, ਹੋਰ ਤੀਆਂ ਕਿਸੇ ਦੀਆਂ ਯਾਰ।
ਰਾਤ ਨੂੰ ਲਾ ਲਾ ਕੇ ਮੁੜਦੀਆਂ ਹੁੰਦੀਆਂ।
ਉਹ ਥੋੜੇ ਜਮੇ ਗੁੱਬੀਆਂ ਐ ਕਰਤੀਆਂ, ਉਹ ਹਨੇਰੀ ਤੇ ਪਹਿਲੇ ਗੁੱਬੀਆਂ ਦੀਆਂ।
ਭੋਲੂ ਦੇ ਬਹੁਤ ਕੁੱਬੀ ਹੋਈ ਵੀ ਅੱਜ, ਪਰ ਇੱਕ ਤਾਂ ਕੱਲ ਉਹਦੇ ਆਈ ਤੀਆਂ ਕੱਲ, ਅੱਜ
ਹਾਂ
ਹੁਣ ਅੱਜ
ਦੂਏ ਪਾਸੇ ਨੂੰ ਕਰਤੀਆਂ।
ਬਾ ਹੁਣ ਜੇ ਇੱਕ ਅੱਧਾ ਹੋਰ ਬੁੱਲਾ ਕੇ ਟੁੱਟਣੀ ਹੀ ਹੈ।
ਚੱਲ ਹੁਣ ਬੈਲੈਂਸ ਬੜਿਆ
ਹਾਂ,
ਬੈਲੈਂਸ ਬਣਾਤਾ ਉਹਨਾਂ ਦਾ।
ਹੁਣ ਉਹਨਾਂ ਪੈਰੀ ਹੱਥ ਲਾਉਣੇ ਆ ਹੁਣ।
ਇਸ ਲਈ ਕਾਂ ਬੈਠਦੇ, ਕਾਂ ਵੀ ਵਜਾਉਂਦੇ ਐ, ਕਾਂ ਵੀ ਬਹਿੰਦੇ ਨਾ ਪਰ।
ਹਾਂ, ਉਹ 8 9 ਕਿਆ ਕਹਿੰਦੇ ਆ ਉਹਨੂੰ, ਬੈਣਾ ਕਹਿੰਦੇ ਆ।
ਹਾਂ
ਉਹ ਅੱਜ ਤਾਂ ਖੜੀ ਕਰਦਾ ਚੱਕੀ ਸਾਹਿਬ ਕੋਲ ਕੰਨੇ ਚ ਵੜ ਗਈਆਂ ਇੱਥੇ ਮੀਂਹ ਤੇ ਪਹਿਲਾਂ।
ਆ ਗੰਨੇ ਬੜੀ।
ਹਾਂ,
ਓਹੋ, ਨੁਕਸਾਨ ਬਹੁਤ ਹੋ ਗਿਆ।
ਮੈਂ ਕਿਹਾ ਇੱਥੇ ਲੁਕਣੇ ਜੋਗੀ ਨਹੀਂ ਹੁੰਦੀਆਂ, ਚਲੋ ਹੋਰ ਪਾਸੇ।
ਨੁਕਸਾਨ ਤਾਂ ਉਦਣ ਹੋਣਾ ਤਾਂ ਬਚ ਗਿਆ ਉਦਣ ਜਿੱਦਣ ਇਹ ਲੰਘ ਗਏ।
ਕੁਛ ਨਹੀਂ, ਕੁਛ ਨਹੀਂ, ਕੁਛ ਨਹੀਂ, ਕੁਛ ਨਹੀਂ,
ਹਾਂ
ਅੱਛਾ ਅੱਛਾ, ਕੁਛ ਨਹੀਂ ਵਿਗੜਦਾ।
ਕੁਛ ਨਹੀਂ ਹੋਇਆ। ਉਹੀ ਇਹ ਤਾਂ ਉਹੀ ਕਰੀ ਜਾਂਦਾ, ਦੇਖ ਲਾ ਉੱਕਣਾ ਹੀ ਆ।
ਕਿਆ ਨੁਕਸਾਨ ਤਾਂ ਅੱਜ ਹੋਣਾ ਦਾ ਭਾਈ।
ਹਾਂ,
ਮੈਂ 9 ਪੈ ਮੋੜ ਕੇ ਆਇਆ ਅੱਗੇ ਟੈਂਪੂ ਵਾਲਾ ਨਾ, ਇਹਦੇ ਵਾਲਾ ਕਹਿੰਦਾ, ਰੇੜੀ ਵਾਲਾ ਮੋਟਰਸਾਈਕਲ ਵਾਲਾ ਕਹਿੰਦਾ ਮੈਂ ਛੱਡ ਆਉਂਗਾ।
ਹੂੰ ਹਾਂ
ਭਾਈ ਬੰਨਤੇ 9 ਪੈਪ, ਸਾਨੂੰ ਐ ਰੋਜ਼ ਦਾ ਹੀ ਕੰਮ ਆ।
ਹਾਂ
ਇੱਥੇ ਤੇ ਆਹ ਮੋੜ ਮੋੜਿਆ, ਜਦੋਂ ਉਹ ਮੋੜ ਮੋੜਿਆ ਉੱਥੇ ਇਹਦੇ ਵਾਲਾ ਚੌਕੀਦਾਰ ਵਾਲਾ ਪੈਪ ਆਏ ਹੋ ਗਏ, ਰਾਹ ਰੋਕ ਲਿਆ ਉਹਨਾਂ ਨੇ।
ਹਾਂ, ਮੋੜ ਸਾਡੇ ਕੋਲ। ਹਾਂ, ਟੈਂਪੂ ਲੱਦੇ ਮੇਰਾ
ਉਹ ਮੈਂ ਕਿਹਾ ਭਾਈ ਇੱਥੇ ਨਾ ਆਵੇ, ਮੈਂ ਘਰੇ ਰੱਖ ਲੂੰਗਾ ਇਹਨਾਂ ਨੂੰ, ਇਹਨੇ ਖਬਰ ਕਿੱਥੇ ਖੜਾ ਛੁੱਟਣਾ ਇਹਨਾਂ ਦਾ।
ਫੇਰ
ਆਇਆ ਘਮਾਇਆ ਪਿੰਡ ਮੈਨੂੰ ਘਰਾਂ ਦਾ ਹਾਲੇ।
ਆ ਠੀਕ ਆ।
ਹੋਰ ਕੀ।
ਉਹਨਾਂ ਕਹਿੰਦਾ ਮੈਂ ਗੱਡੀ ਭੇਜ ਦਿੰਦਾ,
ਉਹ ਬੱਸ ਮਾਰ
ਟੈਂਪੂ ਨੇ ਭੇਜ ਦੇਣਾ ਤਾਂ ਕਿਰਾਇਆ ਦੇ ਦੇਣਾ ਤਾਂ ਬਸ।
ਕਿੰਨੇ ਕਿੰਨੇ ਕਰੇ ਟੈਂਪੂ ਨੇ ਲੱਤਾ 500।
ਤੇ ਹੁਣ ਹੈਂ 500 ਰੁਪਏ ਠੀਕ ਆ, ਬੈਠ ਕੇ ਚਲੇ ਗਏ ਮੀਂਹ ਏਰੀ ਤੀ 300 ਨੂੰ
ਉਹ ਠੀਕ ਹੈ। ਰੇੜੀ ਕਿੰਨੇ ਕਰੀ ਤੀ? ਇਹਦਾ ਰੇੜੀ ਕਿੰਨੇ ਕਰੀ ਤੀ?
ਫਿਰ ਵਧੀਆ ਨਹੀਂ ਰਿਹਾ,
ਬੜਾ ਬਹੁਤ ਆ।
ਲੈ ਬੈਠ ਕੇ ਚਲੇ ਗਏ।
ਹੂੰ
100 ਰੁਪਏ ਦਾ ਬੋਲਟ ਨੂੰ ਤੇਲ ਖਾ ਲੈਣਾ ਉਹਦਾ।
ਵਿੱਚੇ ਬਹਿ ਕੇ ਲੰਘ ਗਏ।
ਹੋਰ ਮੀਂਹ ਕਿਹੜੀ ਵਿੱਚ ਦੇ ਦ੍ਰਿਸ਼ ਦੇਖੇ।
ਨਾ ਨਾ ਠੀਕ ਹੈ।
ਇਹ ਤਾਂ ਸਾਲਾ ਐਵਰੇਜ ਬਹੁਤ ਦਿੰਦਾ ਟੈਂਪੂ ਆਹ, ਛੋਟਾ ਹਾਥੀ ਆ।
300 ਦਾ ਤੇਲ ਪਾਇਆ, ਸੂਰਜ ਦੋ ਵਾਰ ਸਿਰ ਮਾਰਿਆ ਅੱਖ ਨਾਲ।
ਉਹ ਉਦਣ ਮੈਂ ਲੈ ਗਿਆ ਸੀ ਉੱਥੇ ਨੂੰ, ਉਦਣ 700 ਦਾ ਪਵਾਇਆ ਉਹਨੇ, ਸਾਲਾ ਉਹ ਚੋਂ ਵੀ ਬਚ ਗਿਆ ਦੇਖ ਲੈ।
ਆਓ ਮੇਰੇ ਟੈਂਕੀ ਕਿੰਨੇ ਦੀ ਹੁੰਦੀ ਹੈ ਜੀ?
ਇਹ ਹਲੇ ਫੇਰ ਵੀ ਦੂਆ ਏ, ਜਿਹੜਾ ਅੰਗਰੇਜ਼ ਕੋਲ ਉਹ ਦੇਖੀ।
ਉਹਦਾ ਸਾਲਾ ਮੈਂ ਕਿਹਾ ਸੁੰਘਦਾ ਹੀ ਹੁਣ।
ਨਹੀਂ ਬਾਈ, ਉਹ ਤਾਂ ਕੰਮ ਹੋਣੇ ਵਾਲਾ, ਉਹ ਤੇਲ ਜਮਾ ਹੀ ਨਹੀਂ ਕਰਦਾ।
ਨਹੀਂ ਨਹੀਂ, ਉਹ ਗੱਲ ਕਰਦਾ, ਉਹ ਕੰਮ ਤਾਂ ਤੈਂ
ਹਾਂ,
ਓਏ ਬਾਈ ਆ ਉਹਨੇ ਕਹਿੰਦਾ ਬਈ ਤੇਲ ਪਾਉਣਾ, ਉਹਨੇ ਪੰਪ ਪਰ ਲਾ ਲਿਆ।
ਕਰਾਉਣਾ ਏ, ਪਰ ਉਹਦੀ ਐਵਰੇਜ ਬਹੁਤ ਆ।
ਮੈਂ ਕਿਹਾ ਹੁਣ ਪਵਾ ਕੋਈ ਹਜ਼ਾਰ ਖੰਡ ਦਾ, ਹੁਣ ਤਾਂ ਆਪਾਂ ਨੂੰ ਆਪਣੇ ਵਾਲੇ ਦੇ ਹਿਸਾਬ ਆ ਵੀ 1000 ਦਾ ਪਵਾ ਚੱਲੀਏ। ਉਹਨੇ 300 ਦਾ ਪਵਾਇਆ, ਐਫ ਆਈ ਪਰ ਤੇ ਗਿਆ ਬੱਚੇ ਜਾ ਕੇ ਐਫ ਨਾਲ ਸੂਈ।
ਮੈਂ ਫੁੱਲੇ ਕਰਾਤੀ, ਕਹਿੰਦਾ ਨਹੀਂ 300 ਦੀ ਪੋਇਆ। ਮੈਂ ਠੀਕ ਆ, ਮਾਂਜਾ ਕੱਚਾ ਹੋ ਗਿਆ ਮੇਰਾ ਤਾਂ।
ਉਹਦਾ ਐਕਟਿਵਾ ਵਾਲਾ ਕੰਮ ਆ ਯਾਰ। ਐਕਟਿਵਾ ਦੇ ਲਈ 4-500 ਰੁਪਏ ਚ ਫੁੱਲ ਹੋ ਜਾਂਦੀ ਇੱਕ ਵਾਰੀ। ਲੱਗਣਾ ਐ ਵੀ ਲੈ ਵੀ ਹੁਣ ਕੱਢੂ 15-20 ਦਿਨ, ਅਸੀਂ ਚੌਥੇ ਦਿਨ ਹਵਾ ਲੈ ਜਾਂਦੀ ਆ ਫੇਰ।
ਓਏ ਮੈਂ ਕਿਹਾ ਮੈਂ 600 ਦੇ ਦਿੱਤਾ, ਕਿਤੇ ਇੱਥੇ ਨੂੰ ਟੈਂਕੀ ਲੱਗ ਗਈ 300 ਦੀ।
ਖਬਰੇ ਸਾਡੇ ਮੋਟਰਸਾਈਕਲ ਬਣ ਖਬਰੇ ਉਹਦਾ ਸਾਲਾ ਮੀਟਰ ਹੀ ਖਰਾਬ ਹੋਣਾ ਟੈਂਪੂ ਦਾ।
ਚੱਲ ਜੋ ਮਰਜੀ ਆ।
ਸਾਡੇ ਵਾਲੇ ਮੈਂ 100 ਪਾ ਦੇ ਸਿਰੇ ਲੱਗ ਜਾਂਦੀ ਸੂਈ ਜਾ ਕੇ ਵੀ ਭਰ ਗਈ ਟੈਂਕੀ।
ਬਾਬਾ ਤੁਰ ਕੇ ਆਉਂਗਾ ਜਿੱਥੇ ਤੇ ਆਉਂਗਾ, ਜਿਹਨੂੰ ਨਹੀਂ ਪਤਾ ਹੈਗਾ।
ਚਲੋ
ਬਾਕੀ ਭਾਈ ਠੀਕ ਆ, ਪਰਿਵਾਰ ਹੈਂ।
ਠੀਕ ਹੈ, ਚੱਲਿਓ ਜਾਣੇ। ਮੁੰਡਾ ਘੋੜੀਆਂ ਰੱਖਣ ਦਾ ਸ਼ੌਂਕੀ।